Welcome to recent times. ਮੈਂ ਮਾਮੂਨ ਰਸ਼ੀਦ ਅੱਜ ਫਿਰ ਆਪ ਸਭ ਦਾ welcome ਕਰਦਾ ਔਰ ਅੱਜ ਸਾਡੇ ਨਾਲ ਜੋ ਮਹਿਮਾਨ ਜੁੜ ਰਹੇ ਹਨ, ਉਹ ਜੁੜ ਰਹੇ ਹਨ ਕੈਨੇਡਾ ਤੋਂ। ਮੈਂ ਗੱਲ ਕਰ ਰਿਹਾ ਅਰਫਾਤ ਖਾਨ ਸਾਹਿਬ, ਜੋ ਮਲੇਰਕੋਟਲੇ ਦੇ ਜੰਪਲ ਹੈ ਔਰ ਕੈਨੇਡਾ ਬੈਠੇ ਹੈ। ਔਰ ਉੱਥੋਂ ਮੈਂ ਗੱਲ ਕਰਾਂ ਕਿ ਹੁਣੀ ਹੁਣੀ ਰਿਜ਼ਲਟ ਆਇਆ ਹੈ ਕੈਨੇਡਾ ਦਾ। ਆਪਾਂ ਦੇਖਿਆ ਹੈ ਕਿ ਟਰੂਡੋ ਸਾਹਿਬ ਦੀ ਪਾਰਟੀ ਦੁਬਾਰਾ ਫੇਰ ਇਕਤਦਾਰ ਦੇ ਵਿੱਚ ਆ ਗਈ ਔਰ ਮੇਰਾ ਖਿਆਲ ਹੈ ਅਰਫਾਤ ਸਾਹਿਬ ਵੀ ਉਹਨੂੰ ਸਪੋਰਟ ਕਰਦੇ ਆ। ਆਪਾਂ ਪਹਿਲਾਂ ਗੱਲ ਕਰਾਂਗੇ ਥੋੜੀ ਜਿਹੀ ਪੋਲਿਟਿਕਸ ਦੀ ਕੈਨੇਡਾ ਦੀ ਔਰ ਉਸ ਤੋਂ ਬਾਅਦ ਥੋੜੀ ਜਿਹੀ ਗੱਲ ਇੰਡੀਆ ਦੀ ਔਰ ਪੰਜਾਬ ਦੀ ਪੋਲਿਟਿਕਸ ਦੀ ਵੀ ਗੱਲ ਕਰਾਂਗੇ, ਕਿਉਂਕਿ ਭਾਈ ਸਾਹਿਬ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਰਹੇ ਹਨ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ ਅਰਫਾਤ ਸਾਹਿਬ। ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times.
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਤੇ ਸਾਰੇ ਸੁਣਨ ਤੇ ਦੇਖਣ ਵਾਲਿਆਂ ਨੂੰ ਅਸਲਾਮ ਅਲੈਕਮ। ਤੁਹਾਡਾ ਖਾਸ ਤੌਰ ਤੇ ਸ਼ੁਕਰੀਆ ਜਿਹੜੇ ਤੁਸੀਂ ਟਾਈਮ ਨਾਲ ਯਾਦ ਕਰਦੇ ਰਹਿੰਦੇ ਹੋ ਮਹਿਮੂਦ ਸਾਹਿਬ।
ਅਰਫਾਤ ਸਾਹਿਬ, ਪਹਿਲਾਂ ਇੱਕ ਗੱਲ ਦੱਸੋ, ਕੈਨੇਡਾ ਦੀ ਅਗਰ ਆਪਾਂ ਪੋਲਿਟਿਕਸ ਦੀ ਗੱਲ ਕਰੀਏ ਕਿ ਦੁਬਾਰਾ ਫੇਰ ਟਰੂਡੋ ਸਾਹਿਬ ਦੀ ਜਿਹੜੀ ਪਾਰਟੀ ਆ ਗਈ ਹੈ ਔਰ ਕਿਵੇਂ ਸਿਚੁਏਸ਼ਨ ਹੈ, ਕੀ ਮਤਲਬ ਉਰੇ ਸਿਨੈਰੀਓ ਰਿਹਾ, ਕਿਵੇਂ ਰਿਹਾ ਜੀ ਸਾਰਾ ਕੁਝ?
ਜਦੋਂ ਜੀ ਇੱਥੇ ਇਲੈਕਸ਼ਨ ਦੇ ਉਹ ਤਿੰਨ ਕੁ ਮਹੀਨੇ ਪਹਿਲਾਂ ਜਦੋਂ ਸਰਵੇਜ਼ ਵਗੈਰਾ ਜਿਹੜੇ ਇੱਥੇ ਆਉਂਦੇ ਨੇ, ਨੈਨੋਜ਼ ਇੱਕ ਬਹੁਤ ਬੜੀ ਰਿਸਰਚ ਹੈ ਇੱਥੇ ਇੰਸਟੀਚਿਊਟ ਹੈ ਜਿਹੜਾ ਕਰਦਾ ਹੈ ਇਲੈਕਸ਼ਨਸ ਤੇ ਰਿਸਰਚ ਕਰਦਾ ਹੈ, ਉਹਦਾ ਹਰ ਵਾਰ ਜਿਹੜਾ ਉਹਦਾ ਪੋਲ ਹੁੰਦਾ ਉਹ ਪੂਰਾ ਮਤਲਬ ਬਿਲਕੁਲ ਸਹੀ ਹੁੰਦਾ ਹੈ। ਕਦੇ ਉਹਦਾ ਹਿਸਟਰੀ ਹੈ ਵੀ ਕਦੇ ਉਹਨਾਂ ਨੇ ਗਲਤ ਪੋਲ ਨਹੀਂ ਉਹਨਾਂ ਦਾ ਹੋਇਆ। ਤੇ ਜੋ ਚਾਰ ਚਾਰ ਕੁ ਮਹੀਨੇ ਪਹਿਲਾਂ ਜੋ ਲਿਬਰਲ ਪਾਰਟੀ ਟਰੂਡੋ ਸਾਹਿਬ ਦੀ ਪਾਰਟੀ ਸੀਗੀ, ਉਹਨੂੰ ਉਹ ਜਿਹੜੀਆਂ ਸੀਟਾਂ ਦੇ ਰਹੇ ਸੀਗੇ ਉਹ ਬਹੁਤ ਹੀ ਜ਼ਿਆਦਾ ਬੁਰਾ ਹਾਲ ਦਿਖਾ ਰਹੇ ਸੀਗੇ। ਉਹ ਦਿਖਾ ਰਹੇ ਸੀਗੇ ਕਿ ਇਹਨਾਂ ਦਾ ਜਿਹੜਾ ਅਫੀਸ਼ੀਅਲ ਪਾਰਟੀ ਦਾ ਸਟੇਟਸ ਹੈ, ਬਾਰਾਂ ਸੀਟਾਂ ਲੈਣੀਆਂ ਹੁੰਦੀਆਂ ਨੇ, ਉਹ ਵੀ ਉਹ ਸ਼ਾਇਦ ਨਾ ਲੈ ਸਕਣ ਤੇ ਉਹਨਾਂ ਦਾ ਇੰਨਾ ਬੁਰਾ ਹਾਲ ਹੋਊਗਾ।
ਹਮ, ਜੀ ਜੀ
ਤਾਂ ਇਸ ਦੌਰਾਨ ਹੀ ਟਰੂਡੋ ਸਾਹਿਬ ਨੇ ਜਿਹੜਾ ਡਿਸੀਜਨ ਲਿਆ ਖੁਦ ਨੂੰ ਪਿੱਛੇ ਹਟ ਕੇ ਇੱਕ ਮਾਰਕ ਕਾਰਨੀ ਜੀ, ਜਿਹੜੇ ਕਿ ਬੈਂਕ ਆਫ ਇੰਗਲੈਂਡ ਦੇ ਤੇ ਯੂਰਪ ਦੇ ਬੈਂਕ ਦੇ ਗਵਰਨਰ ਰਹੇ ਨੇ, ਰਿਜ਼ਰਵ ਬੈਂਕ ਜਿਹੜੇ ਹੁੰਦੇ ਨੇ ਉਹਨਾਂ ਦੇ, ਤੇ ਉਹਨਾਂ ਨੂੰ ਉਹਨਾਂ ਨੇ ਲਿਬਰਲ ਪਾਰਟੀ ਦਾ ਪੀਐਮ ਦਾ ਕੈਂਡੀਡੇਟ ਆਪ ਪਿੱਛੇ ਹਟ ਕੇ ਉਹਨਾਂ ਨੂੰ ਅੱਗੇ ਕਰਤਾ।
ਜੀ ਜੀ ਜੀ
ਤੇ ਦਿਨੋਂ ਦਿਨ ਤੁਸੀਂ ਐਂ ਦੇਖੋ ਕਿ ਕੁਛ ਕੁ ਮਹੀਨਿਆਂ ਦੇ ਵਿੱਚ ਹੀ ਉਹਨਾਂ ਨੇ ਇੰਨਾ ਗੇਨ ਲਿਆ ਲਿਬਰਲ ਪਾਰਟੀ ਨੇ ਕਿ ਉਹ ਸਾਰਾ ਜਿਹੜਾ ਹੈਗਾ ਸੀਗਾ ਉਹਨਾਂ ਨੇ ਬਿਲਕੁਲ ਪਾਸਾ ਬਦਲ ਕੇ ਰੱਖਤਾ।
ਜੀ
ਤੇ ਅੱਜ ਉਹ ਸਿਰਫ ਮੈਜੋਰਿਟੀ ਤੋਂ ਇੱਕ ਸੀਟ ਘੱਟ ਇਸ ਟਾਈਮ ਹੋਏ ਨੇ ਤੇ ਕੁਛ ਕੁ ਸੀਟਾਂ ਤੇ ਜਿਹੜੀ ਕਾਊਂਟਿੰਗ ਆ ਉਹ ਕਈ ਕਈ ਦਿਨ ਚੱਲਦੀ ਰਹੀ ਹੈ, ਕਿਉਂਕਿ ਇੱਥੇ ਬੈਲਟ ਪੇਪਰ ਨਾਲ ਇਲੈਕਸ਼ਨ ਹੁੰਦਾ ਹੈ ਤੇ ਉਹ ਕਾਊਂਟਿੰਗ ਦੇ ਵਿੱਚ ਕਿਉਂਕਿ ਜਿਹੜਾ ਵਿਦਇਨ ਹੰਡਰਡਸ ਜਿਹੜਾ ਰਿਜ਼ਲਟ ਹੁੰਦਾ ਹੈ, ਕੋਈ ਸੌ ਵੋਟ ਤੇ ਜਿੱਤਿਆ, ਕੋਈ ਪੰਜਾਹ ਤੇ, ਉਹ ਦੁਬਾਰਾ ਕਾਊਂਟ ਹੁੰਦਾ ਹੈ ਜੱਜ ਦੇ ਸਾਹਮਣੇ, ਤੇ ਉਹ ਫਿਰ ਜਦੋਂ ਕਾਊਂਟ ਹੋਇਆ ਤਾਂ ਪੰਜ ਚਾਰ ਸੀਟਾਂ ਹੋਰ ਜਿੱਤ ਗਏ, ਤੇ ਹੁਣ ਸਿਰਫ ਇੱਕ ਸੀਟ ਦਾ ਫਰਕ ਰਹਿ ਗਿਆ ਜੋ ਹੈ ਕਿ।
ਜੀ। ਅੱਛਾ ਅਰਫਾਤ ਸਾਹਿਬ, ਜੇ ਮੈਂ ਗੱਲ ਕਰਾਂ, ਇੱਕ ਮੈਂ ਸਿਨੈਰੀਓ ਪੁੱਛਣਾ ਚਾਹੂੰਗਾ ਤੁਹਾਨੂੰ।
ਹਾਂਜੀ
ਇੱਥੇ ਬੜਾ ਰਿਊਮਰ ਹੈ ਇੰਡੀਆ ਦੇ ਵਿੱਚ ਕਿ ਮਤਲਬ ਕੈਨੇਡਾ ਦੇ ਵਿੱਚ ਕੰਮ ਨਹੀਂ ਹੈ ਔਰ ਸਟੂਡੈਂਟਸ ਬੜੇ ਘਬਰਾ ਰਹੇ ਹਨ, ਜਾਂ ਲੋਕ ਮਤਲਬ ਜਿਵੇਂ ਪਹਿਲਾਂ ਜੋ ਪੇਸ ਸੀਗਾ, ਜੋ ਇੱਕ ਮਤਲਬ ਸਪੀਡ ਸੀਗੀ ਕੈਨੇਡਾ ਜਾਣ ਦੀ, ਉਹ ਘਟੀ ਹੈ।
ਹਾਂਜੀ
ਕੀ ਇਹ ਸਹੀ ਹੈ ਕਿ ਕੈਨੇਡਾ ਦੇ ਵਿੱਚ ਕੰਮ ਨਹੀਂ ਹੈ?
ਦੇਖੋ, ਮੈਂ ਤਾਂ ਨਾ ਜੀ ਇੱਕ ਗੱਲ ਕਹਿਣਾ ਵੀ ਬੰਦਾ ਜੇ ਕੰਮ ਕਰਨ ਵਾਲਾ ਹੋਵੇ ਤਾਂ ਉਹਦੇ ਲਈ ਕਦੇ ਵੀ ਕੰਮ ਨਹੀਂ ਖਤਮ ਹੁੰਦਾ।
ਹਾਂਜੀ
ਇਹ ਵੀ ਮੈਂ ਸੋਚਦਾ, ਇਹ ਵੀ ਕਹਿ ਸਕਦਾ ਵੀ ਇੰਡੀਆ ਦੇ ਵਿੱਚ ਵੀ ਤੁਸੀਂ ਕੋਈ ਹੁਨਰ ਜਾਣਦੇ ਹੋ ਤਾਂ ਮੈਂ ਕਈ ਲੋਕ ਐਸੇ ਨੇ ਜਿਹਨਾਂ ਨੂੰ ਜਾਣਦਾ, ਜਿਹੜੇ ਮਾਈਗ੍ਰੇਟ ਕਰਕੇ ਬਿਹਾਰ ਤੋਂ ਆ ਕੇ ਮਲੇਰਕੋਟਲੇ ਦੇ ਵਿੱਚ, ਮੈਂ ਜਾਣਦਾ ਪਰਸਨਲੀ ਵੀ, ਇੱਕ ਦੋ ਦੇ ਮੈਂ ਨਾਮ ਵੀ ਤੁਹਾਨੂੰ ਦੱਸ ਸਕਦਾ, ਜਿਹੜੇ ਆਏ ਨੇ ਤੇ ਅੱਜ ਉਹ ਲੱਖਾਂ ਕਰੋੜਾਂਪਤੀ ਨੇ।
ਜੀ
ਤੇ ਤੁਹਾਡਾ ਜਜ਼ਬਾ ਚਾਹੀਦਾ ਆਪਣਾ, ਜਿਹੜਾ ਪੋਜ਼ਿਟਿਵ ਸੋਚ ਚਾਹੀਦੀ ਹਰ ਗੱਲ 'ਚ। ਬਹੁਤ ਬੜੀ ਗੱਲ ਹੈ ਕਿ ਅੱਜ ਕੱਲ੍ਹ ਨਾ ਇੱਕ ਮਾੜੀ ਗੱਲ ਹੋਈ ਹੈ ਕਿ ਆਪਣੇ 'ਚ ਪੋਜ਼ਿਟਿਵ ਸੋਚ ਖਤਮ ਹੋ ਗਈ, ਨੈਗੇਟਿਵ ਆਪਾਂ ਗੱਲ ਨੂੰ ਬਹੁਤ ਜਲਦੀ ਸੁਣਨਾ ਪਸੰਦ ਕਰਦੇ ਹਾਂ, ਦੇਖਣਾ ਪਸੰਦ ਕਰਦੇ ਹਾਂ।
ਜੀ
ਪਰ ਜੇ ਤੁਹਾਨੂੰ ਕੋਈ ਪੋਜ਼ਿਟਿਵ ਗੱਲ ਦੱਸਦਾ, ਤੁਸੀਂ ਉਹਨੂੰ ਬਹੁਤ ਹੀ ਜ਼ਿਆਦਾ ਮਤਲਬ ਬਸ ਨਹੀਂ ਸੁਣਨਾ ਚਾਹੁੰਦੇ। ਪੋਜ਼ਿਟਿਵ ਸੋਚਣਾ ਚਾਹੀਦਾ। ਤੇ ਜੋ ਤੁਸੀਂ ਸਵਾਲ ਕੀ ਰਿਹਾ ਕੈਨੇਡਾ ਦੇ ਵਿੱਚ ਕੰਮਾਂ ਦਾ ਜੋ ਹੈ ਨਾ, ਉਹ ਇਹੀ ਹੈ ਕਿ ਪਹਿਲਾਂ ਜੋ ਸੀਗਾ ਉਹ ਨੋ ਡਾਊਟ ਕਿ ਪ੍ਰੋਬਲਮ ਆਈ ਸੀਗੀ, ਕਿਉਂਕਿ ਉਹ ਇਸ ਲਈ ਪ੍ਰੋਬਲਮ ਆਈ ਸੀਗੀ ਕਿ ਆਪਣਾ ਨਾ ਪੰਜਾਬੀਆਂ ਦਾ ਇੱਕ ਸੁਭਾਅ ਹੈ ਕਿ ਆਪਾਂ ਜਦੋਂ ਇੱਕ ਸ਼ਹਿਰ ਦੇ ਵਿੱਚ ਆਉਣੇ ਆ ਤਾਂ ਸਾਰੇ ਜਣੇ ਉੱਥੇ ਹੀ ਆਉਣਾ ਚਾਹੁੰਦੇ ਆ। ਉਹ ਇੱਕ ਗਾਣੇ ਗਲੋਰੀਫਾਈ ਕਰ ਦਿੰਦੇ ਨੇ ਪੰਜਾਬੀ, ਹੈ ਨਾ, ਕਿ ਜੀ ਬਰੈਂਪਟਨ ਹੋ ਗਿਆ ਜੀ, ਸਰੀ ਹੋ ਗਿਆ, ਇਹ ਦੋ ਸ਼ਹਿਰ ਬਹੁਤ ਮਸ਼ਹੂਰ ਹੋ ਗਏ ਤੇ ਸਾਰੇ ਲੋਕ ਸੀਗੇ ਜਿਹੜੇ ਉਹ ਇਸੇ ਦੋ ਸ਼ਹਿਰਾਂ 'ਚ ਆ ਗਏ ਤੇ ਇੱਥੇ ਕੰਮ ਘੱਟ ਗਏ। ਨਾ ਕਿ ਜਦੋਂ ਆਪਾਂ ਹੁੰਨੇ ਆ ਤਾਂ ਕੈਨੇਡਾ ਦਾ ਬਹੁਤ ਵੱਡਾ ਹੈ ਜੀ, ਦੁਨੀਆ ਦਾ ਦੂਸਰਾ ਸਭ ਤੋਂ ਬੜਾ ਕੰਟਰੀ ਹੈ ਰਸ਼ੀਆ ਤੋਂ ਬਾਅਦ ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ। ਤੇ ਉਹ ਫਿਰ ਉਹਦੇ ਨਾਲ ਕੀ ਹੋਇਆ ਕਿ ਲੋਕ ਇੱਕ ਜਗ੍ਹਾ ਇਕੱਠੇ ਹੋ ਗਏ, ਉੱਥੇ ਕੰਮ ਤਾਂ ਉਨੇ ਹੀ ਸੀਗੇ, ਲੋਕ ਉੱਥੇ ਜ਼ਿਆਦਾ ਹੋ ਗਏ, ਉਹਦੇ ਨਾਲ ਕੰਮ ਮਤਲਬ ਸਾਰਾ ਹੋ ਗਿਆ, ਅਪਸੈਟ ਹੋ ਗਿਆ। ਤੇ ਹੁਣ ਜਦੋਂ ਇਮੀਗ੍ਰੇਸ਼ਨ ਤੇ ਵੀ ਹੁਣ ਥੋੜਾ ਜਿਹਾ ਘੱਟ ਕਰਤਾ ਇਹਨਾਂ ਨੇ ਤੇ ਬਹੁਤ ਸਟ੍ਰਿਕਟ ਹੋ ਗਏ, ਕਿਉਂਕਿ ਤੁਹਾਨੂੰ ਪਤਾ ਹੈ ਵੀ ਟਰੂਡੋ ਸਾਹਿਬ ਦੀ ਥੋੜੀ ਪਾਲਿਸੀ ਹੋਰ ਸੀਗੀ, ਇਹ ਗਵਰਨਰ ਰਹੇ ਨੇ ਬੈਂਕ ਦੇ, ਬਹੁਤ ਬੜੇ ਇਕਨੋਮਿਸਟ ਨੇ ਤੇ ਬਾਕੀ ਇਹ ਬਿਜ਼ਨਸਮੈਨ ਵੀ ਨੇ ਜਿਹੜੇ ਹੁਣ ਪੀਐਮ ਨੇ। ਤੇ ਇਸ ਲਈ ਕੰਮਾਂ ਦਾ ਤਾਂ ਇੱਥੇ ਮੇਰੇ ਖਿਆਲ ਦੇ ਵਿੱਚ ਤਾਂ ਕੋਈ ਦਿੱਕਤ ਹੈ ਨਹੀਂ। ਬਾਕੀ ਜੇ ਕਿਸੇ ਨੂੰ ਦਿੱਕਤ ਆਉਂਦੀ ਵੀ ਹੈ ਤਾਂ ਉਹ ਬੰਦੇ ਨੂੰ ਆਉਂਦੀ ਹੈ ਜਿਹਦੇ ਕੋਲ ਕੋਈ ਹੁਨਰ ਨਹੀਂ ਹੈ। ਆਪਣਾ ਹੁਨਰ ਕੋਈ ਨਾ ਕੋਈ ਜ਼ਰੂਰ ਲੈ ਕੇ ਆਓ ਜਦੋਂ ਆਓ ਇੱਥੇ, ਚਾਹੇ ਇੱਕ ਹੇਅਰ ਡਰੈਸਰ ਹੀ ਬਣ ਕੇ ਆਓ, ਇੱਥੇ ਕੋਈ ਨਾ ਕੋਈ ਤੁਹਾਨੂੰ ਕੰਮ ਆਉਣਾ ਚਾਹੀਦਾ।
ਜੀ ਜੀ
ਜਦੋਂ ਤੁਹਾਨੂੰ ਕੋਈ ਕੰਮ ਆਉਂਦਾ ਹੈ ਤਾਂ ਇੱਥੇ ਤੁਹਾਨੂੰ ਕੰਮ ਦੀ ਕੋਈ ਕਮੀ ਨਹੀਂ ਹੈਗੀ।
ਜੀ ਜੀ
ਜੇ ਤੁਸੀਂ ਲੇਬਰ ਜੌਬ ਲੱਭੋਗੇ, ਉਹਦੇ 'ਚ ਕਮੀ ਆ ਵੀ ਸਕਦੀ ਹੈ।
ਜੀ। ਬਾਕੀ ਅਰਫਾਤ ਸਾਹਿਬ, ਇੱਕ ਗੱਲ ਹੁਣ ਥੋੜੀ ਜਿਹੀ ਮੈਂ ਗੱਲ ਕਰੂੰਗਾ, ਮੈਂ ਗੱਲ ਕਰੂੰਗਾ ਤੁਹਾਡੀ।
ਸਕਿੱਲ ਸਕਿੱਲ ਜੋ ਹੈ, ਮੈਂ ਇਹ ਸਲਾਹ ਦਊਂਗਾ ਕਿ ਸਕਿੱਲ ਡਿਵੈਲਪ ਕਰਕੇ ਆਓ ਇੱਥੇ।
ਜੀ ਜੀ। ਬਾਕੀ ਅਰਫਾਤ ਸਾਹਿਬ, ਇੱਕ ਹੁਣ ਤੁਹਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ, ਆਪਾਂ ਉਹਦੀ ਗੱਲ ਕਰਦੇ ਹਾਂ। ਕੀ ਸਿਨੈਰੀਓ ਬਣ ਰਿਹਾ ਸਰ? ਕੀ ਮਤਲਬ ਜੋ ਮਤਲਬ ਉਰੇ ਚੱਲ ਰਿਹਾ ਹੈ, ਪੰਜਾਬ ਦੇ ਵਿੱਚ ਚੱਲ ਰਿਹਾ, ਮਤਲਬ ਦੋ ਗੁੱਟ ਕਹੇ ਜਾ ਰਹੇ ਨੇ ਕਿ ਦੋ ਗੁੱਟ ਬਣ ਗਏ ਜੀ ਇਹਦੇ ਪਾਰਟੀ ਦੇ। ਕੀ ਮਤਲਬ ਕੈਨੇਡਾ ਦੇ ਵਿੱਚ ਉੱਥੇ ਦੇ ਜਿਹੜੇ ਐਨ ਆਰ ਆਈਜ਼ ਬੈਠੇ ਨੇ ਔਰ ਇਸ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਕੀ ਸੋਚ ਹੈ ਜੀ?
ਦੇਖੋ ਮੈਮੂਨ ਸਾਹਿਬ, ਮੈਂ ਨਾ ਥੋੜ੍ਹੀ ਜਿਹੀ ਤੁਹਾਨੂੰ ਇੱਕ ਅਤੀਤ 'ਚ ਜੇ ਆਪਾਂ ਲੈ ਕੇ ਜਾਈਏ ਤਾਂ ਅਕਾਲੀ ਦਲ ਕੀ ਹੈ? ਅਕਾਲੀ ਦਲ ਬੇਸਿਕਲੀ ਇੱਕ ਪੋਲੀਟੀਕਲ ਆਰਗੇਨਾਈਜੇਸ਼ਨ ਹੈਗੀ, ਪਰ ਉਹ ਨਾਲ ਦੀ ਨਾਲ ਇੱਕ ਸੋਚ ਨੂੰ ਵੀ, ਜਦੋਂ ਤੁਸੀਂ ਅਕਾਲੀ ਦਲ ਦਾ ਨਾਂ ਲੈਂਦੇ ਹੋ ਨਾ, ਜਦੋਂ ਤੁਸੀਂ ਕਿਸੇ ਵੈਸਟ ਬੰਗਾਲ ਦੇ ਬੰਦੇ ਨਾਲ ਵੀ ਅਕਾਲੀ ਦਲ ਦਾ ਗੱਲ ਕਰੋਗੇ ਤਾਂ ਉਹ ਕਹੂਗਾ ਪੰਜਾਬ ਕੀ ਬਾਤ ਕਰ ਰਹੇ ਹੋ।
ਹੂੰ
ਉਹ ਇੱਕ ਪੰਜਾਬੀ ਪਾਰਟੀ ਹੈ, ਪੰਜਾਬੀਆਂ ਨੂੰ ਰੀਪ੍ਰਜ਼ੈਂਟ ਕਰਦੀ ਹੈ, ਉਹ ਇੱਕ ਸੋਚ ਹੈ, ਅਕਾਲੀ ਸੋਚ। ਬਟ ਮੈਂ ਜੋ ਦੇਖ ਰਿਹਾ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਤੇ ਹੁਣ ਮੈਂ ਜੋ ਦੇਖ ਰਿਹਾ ਨਾ ਜੀ, ਉਹਦੇ 'ਚ ਬਹੁਤ ਜ਼ਿਆਦਾ ਚੇਂਜ ਇਹ ਆ ਗਿਆ ਕਿ ਲੋਕਾਂ ਦੀ ਜਿਹੜੀ ਸੋਚ ਹੈ ਨਾ ਜੀ, ਉਹ ਸਿਰਫ ਤੇ ਸਿਰਫ ਇਹ ਰਹਿ ਗਈ ਕਿ ਅਸੀਂ ਕਿਸ ਤਰ੍ਹਾਂ ਪਾਵਰ ਦੇ ਵਿੱਚ ਸ਼ਾਮਲ ਹੋ ਜਾਈਏ, ਪਾਰਟੀ ਪਾਵਰ 'ਚ ਹੈ, ਕਿਵੇਂ ਅਸੀਂ ਇਹਦੇ ਅੰਦਰ ਚਲੇ ਜਾਈਏ, ਚਾਹੇ ਸਾਨੂੰ ਉੱਥੇ ਜਾ ਕੇ ਕੋਈ ਪੁੱਛੇ ਗਏ ਸਾਨੂੰ, ਚਾਹੇ ਕੋਈ ਨਾ ਪੁੱਛੇ, ਮੇਰੀ ਗੱਲ ਚਾਹੇ ਕਿਸੇ ਨੂੰ ਬੁਰੀ ਲੱਗੇ, ਬਟ ਜੋ ਤੁਹਾਡੀ ਸੋਚ ਹੈ ਕਿ ਮੈਨੂੰ ਮੇਰੇ ਮੰਨ ਲਓ ਤੁਸੀਂ ਮੈਨੂੰ ਜਾਣਦੇ ਹੋ, ਮੇਰੀ ਸ਼ੁਰੂ ਤੋਂ ਸਾਡੀ ਅਕਾਲੀ ਦਲ ਦੀ ਸੋਚ ਹੈ ਪੰਜਾਬ ਪੰਜਾਬੀਅਤ ਦੇ ਕਰਕੇ, ਘੱਟ ਗਿਣਤੀ ਸਿੱਖਾਂ ਦੀ ਪਾਰਟੀ ਹੈ, ਅਸੀਂ ਵੀ ਘੱਟ ਗਿਣਤੀ ਹਾਂ, ਉਹਦੇ ਕਰਕੇ ਅਸੀਂ ਇਹਦੇ ਨਾਲ ਜੁੜੇ ਹੋਏ ਹਾਂ ਤੇ ਸਾਨੂੰ ਬਹੁਤ ਮਾਣ ਹੈ ਕਿ ਅਸੀਂ ਅਕਾਲੀ ਹਾਂ।
ਜੀ ਜੀ
ਜਿਹੜੇ ਲੋਕ ਕਾਂਗਰਸ ਨਾਲ ਜੁੜੇ ਹੋਏ ਨੇ ਉਹਨਾਂ ਦੀ ਆਈਡੀਓਲੋਜੀ ਹੈ ਕਿ ਉਹ ਜੀ ਆਜ਼ਾਦੀ ਦਿਲਾਈ ਹੈ, ਬਹੁਤ ਵੱਡੀ ਪਾਰਟੀ ਹੈ, ਉਹ ਵੀ ਇੱਕ ਜਿਹਨੂੰ ਕਹਿ ਦਈਏ ਦੇਸ਼ ਦੇ ਵਿੱਚ ਆਜ਼ਾਦ ਕਰਾਉਣ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਤੇ ਵੈਸੇ ਵੀ ਉਹ ਇੱਕ ਬਹੁਤ ਵੈਲ ਆਰਗੇਨਾਈਜ਼ਡ ਪਾਰਟੀ ਮੰਨੀ ਜਾਂਦੀ ਹੈ। ਤੇ ਹੁਣ ਫੈਸ਼ਨ ਚੱਲ ਗਿਆ ਨਾ ਜੀ, ਮਲੇਰਕੋਟਲੇ 'ਚ ਹੀ ਨਹੀਂ ਬਾਕੀ ਸਾਰੇ ਪੰਜਾਬ 'ਚ ਹੀ ਆਪਾਂ ਲਾ ਲਈਏ, ਵੈਸੇ ਪੰਜਾਬ 'ਚ ਜ਼ਿਆਦਾ ਹੈ। ਹੁਣ ਅੱਜ ਕੱਲ੍ਹ ਜਦੋਂ ਅਸੀਂ ਕਿਸੇ ਪਾਰਟੀ ਦੇ ਵਿੱਚ ਚਲੇ ਜਾਂਦੇ ਹਾਂ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਨਾ, ਉਹ ਤੋਂ ਬਾਅਦ ਇੱਕ ਗਾਣਾ ਵੀ ਚਲਾਉਣੇ ਆ ਕਿ ਉਹ ਕਿਹੜਾ ਗਾਣਾ, ਉਹ ਮੈਂ ਤਾਂ ਮੇਰੇ ਐਗਜ਼ੈਕਟਲੀ ਤਾਂ ਯਾਦ ਨਹੀਂ, ਕਿ ਮਿੱਤਰਾਂ ਦੀ ਬੱਲੇ ਬੱਲੇ ਰਹਿੰਦੀ ਹੈ ਸਰਕਾਰ ਕੋਈ ਹੋਵੇ, ਗਾਣਾ ਵੀ ਬੜੇ ਮਾਣ ਨਾਲ ਲਾਉਣੇ ਆ। ਦੇਖੋ ਫੋਲੋ ਨਹੀਂ ਕਰ ਰਹੇ, ਫਿਰ ਤੁਸੀਂ ਗਾਣੇ ਲਾਉਣੇ ਹੋ, ਰੀਲਾਂ ਬਣਾਉਣੇ ਹੋ, ਇਹ ਕਿ ਸਾਡੀ ਤਾਂ ਜੀ ਚੜ੍ਹਾਈ ਰਹਿੰਦੀ ਹੈ ਸਰਕਾਰ ਕੋਈ ਵੀ ਹੋਵੇ, ਇਹ ਕੋਈ ਬਹਾਦਰੀ ਨਹੀਂ ਹੈ। ਆਪਣੀ ਪਾਰਟੀ ਦੇ ਨਾਲ ਖੜੇ ਰਹਿਣਾ ਚਾਹੀਦਾ। ਮਾੜਾ ਚੰਗਾ ਸਮਾਂ ਜਿਹੜਾ ਉਹ ਆਉਂਦਾ ਰਹਿੰਦਾ, ਉਹ ਐਸੀ ਕੋਈ ਗੱਲ ਨਹੀਂ। ਪਾਰਟੀਆਂ 'ਚ ਵੀ ਮਾੜਾ ਚੰਗਾ ਟਾਈਮ ਆਉਂਦਾ। ਜਿਵੇਂ ਤੁਸੀਂ ਗੱਲ ਕਰੀ ਅਕਾਲੀ ਦਲ ਦੀ, ਅਕਾਲੀ ਦਲ ਦੇ ਵਿੱਚ ਜੀ ਜਿਹੜਾ ਇਸ ਟਾਈਮ ਚੱਲ ਰਿਹਾ ਨਾ ਜੀ, ਉਹ ਚੱਲ ਰਿਹਾ ਕਿ ਅਕਾਲੀ ਦਲ ਨੂੰ ਵਿਰੋਧੀਆਂ ਨੇ ਤਾਂ ਮਾਰ ਪਾਉਣ ਲਈ ਕੋਸ਼ਿਸ਼ਾਂ ਕਰਨੀਆਂ ਹੀ ਸੀਗੀਆਂ, ਬਟ ਅਕਾਲੀ ਦਲ ਦੇ ਕੰਮਾਂ ਦਾ ਜਵਾਬ ਕਿਸੇ ਕੋਲ ਨਹੀਂ ਹੈ। ਜੋ ਸੋਸ਼ਲ ਕੰਮ, ਉਹ ਅਕਾਲੀ ਦਲ ਦੇ ਰਾਜ ਦੇ ਵਿੱਚ ਡਿਵੈਲਪਮੈਂਟ, ਉਹ ਯਾਦਗਾਰਾਂ ਬਣੀਆਂ, ਉਹ ਕੋਈ ਪਾਰਟੀ ਕੋਲ ਉਹਦਾ ਜੋੜ ਨਹੀਂ ਸੀਗਾ, ਕੋਈ ਕੋਲ ਕਿਸੇ ਪਾਰਟੀ ਕੋਲ ਤੋੜ ਨਹੀਂ ਸੀ। ਕੋਈ ਵੀ ਸਕੀਮ ਲਾ ਲਓ, ਸ਼ਗਨ ਸਕੀਮ ਲਾ ਲਓ, ਬੱਚਿਆਂ ਨੂੰ ਸਾਈਕਲ ਲਾ ਲਓ, ਆਟਾ ਦਾਲ ਲਗਾ ਲਓ, ਬੁਢਾਪਾ ਪੈਨਸ਼ਨ ਲਗਾ ਲਓ, ਜਿਹੜੇ ਆਹ ਹੁਣ ਅੱਜ ਕੱਲ੍ਹ ਮਾਨ ਸਾਹਿਬ ਸਕੂਲ ਦਿਖਾ ਰਹੇ ਨੇ, ਉਹ ਬਹੁਤ ਵਧੀਆ ਜਿਹੜੇ ਬਣਾਏ ਸੀਗੇ ਬਾਦਲ ਸਾਹਿਬ ਨੇ, ਹੈ ਜੀ, ਉਹ ਸਕੂਲਾਂ ਦੇ ਬਾਰੇ ਤੁਸੀਂ ਲਾ ਲਓ। ਮਤਲਬ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਜਿੰਨਾ ਵੀ ਕੰਮ ਹੋਇਆ, ਜਾਂ ਸਪੋਰਟਸ ਵਿੱਚ ਕਬੱਡੀ ਕੱਪ ਲਾ ਲਓ, ਕਿੱਥੇ ਨੇ ਹੁਣ ਕਬੱਡੀ ਕੱਪ, ਜੋ ਵੀ ਕੰਮ ਹੋਏ ਨੇ ਉਹਦਾ ਤੋੜ ਨਹੀਂ ਸੀਗਾ। ਪਰ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ ਜੀ।
ਜਦੋਂ ਵੀ ਕੋਈ ਕਰਦੇ, ਸਾਡੇ ਕੋਲੋਂ ਧਾਰਮਿਕ ਗਲਤੀ ਇਹ ਹੋਈ ਹੈ ਕਿ ਜਦੋਂ ਸਾਡੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ ਤਾਂ ਅਸੀਂ ਉਹਦੇ ਖਿਲਾਫ ਜੋ ਐਕਸ਼ਨ ਲੈਣਾ ਸੀਗਾ ਉਹ ਅਸੀਂ ਚਾਹੇ ਲੈ ਨਹੀਂ ਪਾਏ ਜਾਂ ਜੋ ਵੀ ਹੋਇਆ। ਤੇ ਇੱਕ ਜਿਹੜਾ ਸਰਸੇ ਵਾਲੇ ਸਾਧ ਦਾ ਸਾਰਾ ਇਨਸੀਡੈਂਟ ਤੁਹਾਨੂੰ ਪਤਾ ਹੈ ਕਿ ਸਪੋਰਟ ਅਸੀਂ ਲੈ ਲਈ, ਉਹ ਇੱਕ ਸੁਸਾਈਡ ਬੰਬ ਵਾਂਗੂ ਸਾਡੇ ਪਰ ਆ ਕੇ ਚੱਲੀ ਹੈ। ਬਟ ਅੱਜ ਕੱਲ ਜੋ ਮੈਂ ਜੁੜਿਆ ਹੋਇਆ ਜੀ, ਸਾਡੀ ਪੰਜ ਮੈਂਬਰੀ ਜਿਹੜੀ ਕਮੇਟੀ ਬਣੀ ਆ ਅਕਾਲ ਤਖਤ ਸਾਹਿਬ ਤੋਂ, ਬਹੁਤ ਸਤਿਕਾਰਤ ਸਾਡੇ ਉਹਦੇ ਚ ਪੰਜ ਮੈਂਬਰ ਨੇ। ਮਨਪ੍ਰੀਤ ਸਿੰਘ ਅਯਾਲੀ ਨੇ, ਆਪਣੇ ਇਕਬਾਲ ਸਿੰਘ ਝੂੰਦਾ ਸਾਹਿਬ ਨੇ, ਬੀਬੀ ਜੀ ਨੇ ਸਤਵੰਤ ਕੌਰ ਦੇ ਆਪਣੇ ਬੀਬੀ ਜੀ ਨੇ, ਸੰਤਾ ਸਿੰਘ ਉਮੈਦਪੁਰ ਨੇ ਤੇ ਬੜਾਲਾ ਸਾਹਿਬ। ਇਹ ਪੰਜ ਮੈਂਬਰੀ ਕਮੇਟੀ ਹੈ। ਵੈਸੇ ਸੱਤ ਮੈਂਬਰੀ ਬਣੀ ਸੀ ਜਿਹ 'ਚ ਧਾਮੀ ਸਾਹਿਬ ਸੀਗੇ ਤੇ ਬਡੂੰਗਰ ਸਾਹਿਬ, ਬਟ ਇਹ ਦੋ ਮੈਂਬਰ ਕਿਸੇ ਕਾਰਨ ਕਰਕੇ ਐਕਟਿਵ ਨਹੀਂ ਹੈਗੇ, ਬਾਕੀ ਐਕਟਿਵ ਨੇ ਤੇ ਉਹ ਬਹੁਤ ਵਧੀਆ ਭਰਤੀ ਨਾਲ ਕਰ ਰਹੇ ਨੇ ਤੇ ਅਸੀਂ ਵੀ ਇੱਥੇ ਸ਼ੁਰੂ ਕਰੀ ਹੈ। ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਲੋਕ ਚਾਹੁੰਦੇ ਨੇ ਅਕਾਲੀ ਦਲ ਦੁਬਾਰਾ ਉੱਠੇ, ਬਟ ਲੋਕ ਥੋੜਾ ਜਿਹਾ ਬਾਦਲ ਜੀ ਦਾ ਜੋ ਚਿਹਰਾ ਹੈ ਉਹਨੂੰ ਲੋਕ ਚਾਹੁੰਦੇ ਸੀਗੇ ਕਿ ਹਾਲੇ ਪਿੱਛੇ ਹੋ ਜਾਣ। ਇਹਨਾਂ ਨੂੰ ਲੋਕਾਂ ਨੇ ਨਹੀਂ ਪਸੰਦ ਕਰਿਆ, ਪੰਜ ਚਾਰ ਟਰਮਾਂ ਹੋ ਗਈਆਂ ਤੇ ਪਰ ਉਹਨਾਂ ਦੇ ਉਹ ਵੀ ਚਾਹੁੰਦੇ ਹੋਣਗੇ, ਬਟ ਜਿਹੜੇ ਪੰਜ ਚਾਰ ਬੰਦੇ ਨੇ ਉਹਨਾਂ ਦੇ ਆਲੇ ਦੁਆਲੇ ਉਹ ਆਪਣੇ ਨਿੱਜੀ ਮਫਾਦ ਕਰਕੇ ਉਹਨਾਂ ਨੂੰ ਪਿੱਛੇ ਨਹੀਂ ਹੋਣ ਦੇ ਰਹੇ, ਜਿਹਦੇ ਨਾਲ ਸਾਨੂੰ ਨੁਕਸਾਨ ਹੋ ਰਿਹਾ। ਜਦੋਂ ਕਿ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈ, ਅਸੀਂ ਇਸ ਗੱਲ ਦੇ ਹੱਕ 'ਚ ਆ ਕਿ ਸਾਰੇ ਅਕਾਲੀ ਦਲ ਇੱਕ ਹੋਣੇ ਚਾਹੀਦੇ ਨੇ। ਅਸੀਂ ਲੱਗੇ ਹੋਏ ਹਾਂ, ਮੇਰੀ ਗੱਲ ਹੁੰਦੀ ਰਹਿੰਦੀ ਹੈ, ਝੁੰਦਾ ਸਾਹਿਬ ਨਾਲ ਵੀ ਹੁੰਦੀ ਰਹਿੰਦੀ ਹੈ ਤੇ ਅਸੀਂ ਲੱਗੇ ਹੋਏ ਹਾਂ। ਤਾਂ ਅਸੀਂ ਉਹ ਜੋ ਵੀ ਹੈ ਅਕਾਲੀ ਦਲ ਨੇ ਜਿਹੜੇ ਅੰਮ੍ਰਿਤਪਾਲ ਨਾਲ ਵੀ ਟੱਚ ਦੇ ਵਿੱਚ ਨੇ, ਉਹ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨਾਲ ਵੀ ਸਮਝੌਤਾ ਕਰੀਏ। ਤੇ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਨੇ, ਸਤਿਕਾਰਯੋਗ ਨੇ, ਉਹਨਾਂ ਨਾਲ ਵੀ ਸਾਡੀ ਗੱਲ ਚੱਲ ਰਹੀ ਹੈ। ਤੇ ਭਾਈ ਰਵਿੰਦਰ ਸਿੰਘ ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਹੈ, ਉਹ ਤਾਂ ਸਾਡੇ ਨਾਲ ਆਲਰੇਡੀ ਲੱਗੇ ਹੋਏ ਨੇ। ਤੇ ਜੋ ਦੀਪ ਸਿੱਧੂ ਜੀ ਦਾ ਗਰੁੱਪ, ਸਾਰਿਆਂ ਨਾਲ ਸਾਡੀ ਗੱਲ ਚੱਲ ਰਹੀ ਹੈ। ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਉਣਾ ਹੈ ਸਤਾਈ ਦੇ ਇਲੈਕਸ਼ਨ 'ਚ। ਤੇ ਤੁਸੀਂ ਦੇਖਿਓ ਕਿ ਇਹ ਇਸੇ ਤਰ੍ਹਾਂ ਹੋਣਾ ਜਿਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਇੱਕ ਹਵਾ ਬਣ ਗਈ ਸੀ, ਇਹ ਇਸੇ ਤਰ੍ਹਾਂ ਦੀ ਇੱਕ ਹਵਾ ਚੱਲਣੀ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਔਰ ਪੰਜਾਬ ਪੱਖੀ ਹਵਾ, ਪੰਜਾਬੀਅਤ ਪੱਖੀ, ਤਾਂ ਕਿ ਸਾਨੂੰ ਆਪਣੇ ਫੈਸਲੇ ਲੈਣ ਲਈ ਕਿਸੇ ਉੱਪਰ ਦੇਖਣਾ ਨਾ ਪਵੇ। ਦਿੱਲੀ ਤੋਂ ਸਾਨੂੰ ਜੋ ਸਰਕਾਰਾਂ ਚੱਲਦੀਆਂ, ਤੁਹਾਨੂੰ ਸਾਰਾ ਪਤਾ ਹੀ ਹੈ ਕੀ ਚੱਲ ਰਿਹਾ ਅੱਜ ਕੱਲ੍ਹ। ਸਾਨੂੰ ਆਪਣੀ ਸਰਕਾਰ ਚਾਹੀਦੀ ਹੈ, ਮਜ਼ਬੂਤ ਸਰਕਾਰ ਚਾਹੀਦੀ ਹੈ, ਮਜ਼ਬੂਤ ਲੀਡਰਸ਼ਿਪ ਚਾਹੀਦੀ ਹੈ ਤੇ ਸਾਰੀ ਲੀਡਰਸ਼ਿਪ ਚਾਹੀਦੀ ਹੈ ਜਿਹੜੀ ਨਵੀਂ ਯੂਥ ਯੰਗ ਹੋਵੇ, ਬੇਦਾਗ ਹੋਵੇ, ਲੋਕਾਂ ਦੇ ਵਿੱਚ ਜਿਹਦੀ ਭਰੋਸੇਯੋਗਤਾ ਹੋਵੇ। ਇਨਸ਼ਾਅੱਲਾ ਚੰਗਾ ਹੋਊਗਾ ਪੰਜਾਬ ਲਈ।
ਬਾਕੀ ਅਰਫਾਤ ਸਾਹਿਬ, ਇੱਕ ਇੱਥੇ ਮੈਂ ਗੱਲ ਇਹ ਪੁੱਛਣਾ ਚਾਹੂੰਗਾ ਕਿ ਆਪਣਾ ਮੁਕਾਬਲਾ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਕਿਹੜੀ ਪਾਰਟੀ ਦੇ ਨਾਲ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਕਿਸ ਪਾਰਟੀ ਦੇ ਨਾਲ ਤੁਹਾਡਾ ਮੁਕਾਬਲਾ ਹੋਊਗਾ?
ਮਾਮੂਨ ਸਾਹਿਬ, ਜਿਹੜਾ ਤੁਹਾਡਾ ਸਵਾਲ ਹੈ, ਵੈਸੇ ਤਾਂ ਹਰ ਰੋਜ਼ ਹੀ ਸਿਚੁਏਸ਼ਨ ਹੈ ਜਿਹੜੀ ਪੋਲਿਟਿਕਸ 'ਚ ਚੇਂਜ ਹੁੰਦੀ ਰਹਿੰਦੀ ਹੈ, ਬਟ ਜੋ ਅੱਜ ਦੀ ਹਾਲਾਤ ਦੇ ਮੁਤਾਬਕ ਜੇ ਆਪਾਂ ਦੇਖੀਏ ਤਾਂ ਅਕਾਲੀ ਦਲ ਦਾ ਮੁਕਾਬਲਾ ਜਿਹੜਾ ਅਕਾਲੀ ਦਲ ਇੱਕ ਹੋਣਾ ਚਾਹੀਦਾ ਹੈ।
ਪਹਿਲਾਂ ਜਦੋਂ ਅਕਾਲੀ ਦਲ ਇੱਕ ਹੋ ਗਿਆ, ਉਹਦਾ ਮੁਕਾਬਲਾ ਕਾਂਗਰਸ ਨਾਲ ਹੈ। ਜਿਹੜੀ ਤੁਹਾਡੀ ਅੱਜ ਕੱਲ੍ਹ ਦੀ ਸਰਕਾਰ ਹੈ ਜਿਹੜੀ ਚੱਲ ਰਹੀ ਹੈ, ਮੈਂ ਇਹਨੂੰ ਇੱਕ ਕਹਿਦਾ, ਤੁਸੀਂ ਜਾਣਦੇ ਹੋ, ਤੁਸੀਂ ਪੋਡਕਾਸਟ ਵੀ ਕਰਦੇ ਹੋ, ਚੈਨਲ ਵੀ ਚਲਾਉਂਦੇ ਹੋ, ਇਹ ਤਾਂ ਇੱਕ ਕੰਟੈਂਟ ਇਕੱਠਾ ਕਰਨ ਵਾਲੀ ਗਵਰਨਮੈਂਟ ਹੈ। ਹਰ ਚੀਜ਼ ਦੇ ਵਿੱਚ ਇਹਨਾਂ ਨੂੰ ਕੰਟੈਂਟ ਚਾਹੀਦਾ ਫੇਸਬੁੱਕ ਲਈ ਤੇ WhatsApp ਲਈ, ਸੋਸ਼ਲ ਮੀਡੀਆ ਲਈ। ਇਹ ਸੋਸ਼ਲ ਮੀਡੀਆ ਨਾਲ ਚੱਲਣ ਵਾਲੀ ਸਰਕਾਰ ਹੈ। ਇਹ ਲੱਗਦਾ ਨਹੀਂ ਵੀ ਖੁਸ਼ ਨੇ ਲੋਕ, ਕਿਉਂਕਿ ਐਨ ਆਰ ਆਈਜ਼ ਜਿਹੜੇ ਹੈਗੇ, N R Is Aam Aadmi party ਨੂੰ ਲਿਆਉਣ ਦੇ ਵਿੱਚ ਸਭ ਤੋਂ ਅੱਗੇ ਸੀਗੇ, ਜਿਹੜੇ ਕਿ ਅੱਜ ਇਹਨਾਂ ਦੇ ਜੁੱਤੀਆਂ ਮਾਰਨ ਨੂੰ ਤਿਆਰ ਨੇ। ਕੋਈ ਆ ਕੇ ਤਾਂ ਦੇਖੇ ਨਾ, ਜੋ ਇੱਥੇ ਕੈਨੇਡਾ ਦੀ ਧਰਤੀ ਤੇ ਕਿਸੇ ਗੁਰਦੁਆਰੇ ਖੜ ਕੇ ਬੋਲ ਕੇ ਤਾਂ ਦੇਖੇ ਵੀ ਅਸੀਂ ਆਏ ਆ ਜੀ ਆਏ। ਜਦੋਂ ਡਾਲਰ ਇਕੱਠੇ ਕਰਕੇ ਲੈ ਕੇ ਜਾਂਦੇ ਸੀਗੇ ਪਹਿਲਾਂ, ਹੁਣ ਆ ਕੇ ਤਾਂ ਦੇਖੇ। ਖੁੱਲਾ ਚੈਲੰਜ ਹੈ ਇਹਨਾਂ ਨੂੰ। ਬਾਰਜ ਇੰਡਸਟਰੀ ਦਾ ਚੇਅਰਮੈਨ ਸੰਦੀਪ ਪਾਠਕ ਦਾ ਪੀਏ ਲੱਗ ਰਿਹਾ, ਪ੍ਰਦੂਸ਼ਣ ਕੰਟਰੋਲ ਬੋਰਡ ਦਾ ਇੱਕ ਬੀਬੀ ਲੱਗ ਰਹੀ ਹੈ ਦਿੱਲੀ ਦੀ, ਕੇਜਰੀਵਾਲ ਦੀ ਜਿਹੜੀ ਖਾਸ ਸੀਗੀ। ਉਹ ਪੰਜਾਬੀ ਕਿੱਥੇ ਨੇ? ਪੰਜਾਬੀ ਇੰਨੇ ਕਾਬਲ ਨਹੀਂ ਹੈਗੇ? ਅਸੀਂ ਇੰਨੇ ਕਾਬਲ ਨਹੀਂ? ਅਸੀਂ ਤਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਆ ਕੇ ਅਸੀਂ ਕੋਈ ਵਿਰੋਧ ਨਹੀਂ ਕਰਦੇ। ਅਸੀਂ ਵੀ ਦੇਖੋ ਬਾਹਰਲੀ ਕੰਟਰੀ ਤੋਂ ਆ ਕੇ ਇੱਥੇ ਕੰਮ ਕਾਰ ਕਰਦੇ ਹਾਂ ਸਾਰਾ ਕੁਝ, ਬਟ ਜੇ ਤੁਸੀਂ ਇੱਕ ਕੰਟਰੀ ਦੇ ਵਿੱਚ ਸਿਰਫ ਇਸੇ ਕੰਮ ਲਈ ਆਓਗੇ, ਇਹਨੂੰ ਚੂੰਡ ਕੇ ਮੈਂ ਖਾ ਕੇ ਮੁੜ ਜਾ, ਉਹ ਤਾਂ ਗਲਤ ਹੈ ਨਾ।
ਹੂੰ
ਅਸੀਂ ਪ੍ਰਾਊਡ ਟੂ ਬੀ ਕੈਨੇਡੀਅਨ ਆ। ਅਸੀਂ ਕੈਨੇਡਾ ਦੇ ਵਿੱਚ ਜੇ ਰਹਿੰਦੇ ਆ ਤਾਂ ਅਸੀਂ ਇੱਥੇ ਦੀ ਖਾਂਦੇ ਆ ਤਾਂ ਇੱਥੇ ਦੇ ਗੁਣ ਵੀ ਗਾਉਂਦੇ ਆ, ਇੱਥੇ ਟੈਕਸ ਵੀ ਪੇ ਕਰਦੇ ਆ, ਇੱਥੇ ਕਿੰਨੇ ਸਾਲ ਸਾਡੀ ਜ਼ਿੰਦਗੀ ਸਾਨੇ ਇੱਥੇ ਹੀ ਰਹਿਣਾ ਹੈ, ਸਾਡਾ ਘਰ ਹੈ ਇੱਥੇ। ਇਹਦਾ ਮਤਲਬ ਇਹ ਨਹੀਂ ਨਾ ਕਿ ਅਸੀਂ ਇਹਨੂੰ ਖਾ ਕੇ ਪੰਜ ਸਾਲ ਬਾਅਦ ਚਲੇ ਜਾਈਏ। ਇਹ ਜਿਹੜਾ ਖਾਨ ਆ ਰਹੇ ਨੇ, ਜਿਸ ਤਰ੍ਹਾਂ ਈਸਟ ਇੰਡੀਆ ਕੰਪਨੀ ਆਈ ਸੀ ਨਾ, ਇਹ ਉਸ ਤਰ੍ਹਾਂ ਆ ਰਹੀ ਹੈ।
ਹੂੰ
ਦਿੱਲੀ ਵਾਲੇ ਇੱਥੇ ਖਾ ਰਹੇ ਨਾ, ਇਹ ਬਾਅਦ ਚ ਇਹਨਾਂ ਨੂੰ ਪਤਾ ਲੱਗੂ ਜਦੋਂ ਇਹਨਾਂ ਦੀ ਸਰਕਾਰ ਨਾ ਰਹੀ, ਜਦੋਂ ਕੱਲਾ ਕੱਲਾ ਬੰਦੇ ਦੇ ਉੱਪਰ ਪਰਚੇ ਦਰਜ ਹੋ ਕੇ ਅੰਦਰ ਹੋਣੇ ਨੇ।
ਬਾਕੀ ਅਰਫਾਤ ਸਾਹਿਬ, ਕ- ਕਿੰਨੀ ਕੁ ਤਿਆਰੀ ਇਹ, ਚੱਲ ਰਹੀ ਹੈ ਐਨ ਆਰ ਆਈ ਦੀ? ਅਗਰ ਮੈਂ ਗੱਲ ਕਰਾਂ ਕਿ ਤੁਹਾਡੀ ਗੱਲ ਕਰਾਂ, ਤੁਹਾਡੀ ਪਾਰਟੀ ਨੂੰ ਸਪੋਰਟ ਕਰਨ ਵਾਸਤੇ ਦੋ ਹਜ਼ਾਰ ਸਤਾਈ ਦੀ, ਉੱਥੇ ਕੈਨੇਡਾ ਦੇ ਵਿੱਚ ਕਿੰਨੀ ਕੁ ਤਿਆਰੀ ਔਰ ਪੰਜਾਬ ਦੇ ਵਿੱਚ ਕਿੰਨੀ ਕੁ ਲੱਗਦੀ ਹੈ? ਕੋਈ ਗੱਲਬਾਤ ਤੁਹਾਡੀ ਹੁੰਦੀ ਰਹਿੰਦੀ ਹੋਣੀ ਹੈ ਔਰ ਆਪਣੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਗੱਲਬਾਤ ਉਹ ਦੱਸਦੇ ਹੋਣਗੇ ਤੁਹਾਨੂੰ, ਕਿਵੇਂ ਮਤਲਬ ਤਿਆਰੀ ਚੱਲ ਰਹੀ ਹੈ ਤੁਹਾਡੀ ਦੋ ਹਜ਼ਾਰ ਸਤਾਈ ਵਾਸਤੇ?
ਮੈਂ ਜੀ ਫਿਰ ਤੁਹਾਨੂੰ ਉਹੀ ਗੱਲ ਕਹੂੰਗਾ ਕਿ ਅਕਾਲੀ ਸੋਚ ਦੇ ਜਿੰਨੇ ਬੰਦੇ ਨੇ, ਅਕਾਲੀ ਸੋਚ, ਨਾ ਕਿ ਕੋਈ ਪਾਰਟੀ, ਅਕਾਲੀ ਸੋਚ ਦੇ ਜਿੰਨੇ ਅਸੀਂ ਇੱਥੇ ਬੰਦੇ ਆ, ਸਾਰੇ ਅਸੀਂ ਇੱਕ ਆ। ਚਾਹੇ ਉਹ ਇਸ ਟਾਈਮ ਸਾਡੀ ਪਾਰਟੀ ਦੇ ਵਿੱਚ ਜੋ ਵੀ ਚੱਲ ਰਿਹਾ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡੀ ਸੋਚ ਅਕਾਲੀ ਹੈ, ਅਕਾਲੀ ਦਲ ਦੇ ਨਾਲ ਅਸੀਂ ਸੰਬੰਧਿਤ ਹਾਂ ਤੇ ਅਸੀਂ ਪੰਜਾਬ ਦੇ ਭਲੇ ਲਈ ਹਮੇਸ਼ਾ ਤਤਪਰ ਰਹਿੰਦੇ ਹਾਂ। ਐਨ ਆਰ ਆਈਜ਼ ਤਾਂ ਬਹੁਤਾ ਜ਼ਿਆਦਾ। ਮਾਮੂਨ ਸਾਹਿਬ, ਜਦੋਂ ਸਵੇਰੇ ਉੱਠਦੇ ਹਾਂ ਅਸੀਂ, ਅੱਖ ਖੁੱਲਦੀ ਹੈ, ਸਭ ਤੋਂ ਪਹਿਲਾਂ ਧਿਆਨ ਸਾਡਾ ਉੱਥੇ ਜਾਂਦਾ ਜਿੱਥੋਂ ਆਏ ਹਾਂ ਅਸੀਂ।
ਹੂੰ ਜੀ
ਕੋਈ ਵੀ ਐਨ ਆਰ ਆਈ ਹੈ, ਪੰਜਾਬ, ਮਲੇਰਕੋਟ, ਸਭ ਤੋਂ ਪਹਿਲਾਂ ਸਾਡਾ ਧਿਆਨ ਉੱਥੇ ਜਾਂਦਾ ਹੈ।
ਜਾਂਦੇ ਬਿਲਕੁਲ ਜੀ ਬਿਲਕੁਲ।
ਫਿਰ ਅਸੀਂ ਸੋਚਦੇ ਹਾਂ ਕਿੱਥੇ ਕਰਨਾ ਅੱਜ, ਕੀ ਕਰਨਾ, ਫਿਰ ਸੋਚਦੇ ਹਾਂ ਅਸੀਂ, ਹੈ ਨਾ। ਪਹਿਲਾਂ ਅਸੀਂ ਸੋਚਦੇ ਹਾਂ ਵੀ ਠੀਕ ਹੈ ਉੱਥੇ ਸਭ, ਵੀਡੀਓ ਦੇਖ ਲਈਏ, ਫੇਸਬੁੱਕ ਦੇਖ ਲਈਏ, ਸਭ ਕੁਝ ਸੈੱਟ ਹੈ ਉੱਥੇ, ਕਿਉਂਕਿ ਰਿਸ਼ਤੇਦਾਰ ਉੱਥੇ ਇੱਥੇ ਤੱਕ ਹੈ ਕਿ ਜਦੋਂ ਮਰ ਕੇ ਵੀ ਉੱਥੇ ਹੀ ਜਾਣਾ ਹੈ।
ਹੂੰ ਹੂੰ
ਇਹ ਕੋਈ ਇਹਦੇ ਇੱਕ ਅਸਲੀਅਤ ਹੈ ਕਿ ਜੋ ਵੀ ਐਨ ਆਰ ਆਈ ਨੇ, ਉਹ ਪੰਜਾਬ ਦਾ ਇੰਨਾ ਫਿਕਰ ਕਰਦੇ ਨੇ ਜਿੰਨਾ ਤੁਸੀਂ ਉੱਥੇ ਬੈਠੇ ਨਹੀਂ ਕਰਦੇ।
ਤੇ ਜੋ ਚੱਲ ਰਹੀ ਹੈ, ਸਾਡੀ ਤਿਆਰੀ ਪੂਰੀ ਹੈ ਜੀ ਸਤਾਈ ਦੀ।
ਫੈਕਟ ਹੈ ਜੀ।
ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਉਣ ਲਈ, ਜਿੱਦਾਂ ਆਮ ਆਦਮੀ ਪਾਰਟੀ ਸਰਕਾਰ ਲਿਆਉਣ ਨੂੰ ਐਨ ਆਰ ਆਈਆਂ ਨੇ ਜ਼ੋਰ ਲਾਇਆ ਸੀਗਾ, ਉਹ ਤੋਂ ਡਬਲ ਟ੍ਰਿਪਲ ਹੋ ਕੇ ਜ਼ੋਰ ਲਾਉਣਗੇ। ਤੁਸੀਂ ਦੇਖ ਲਿਓ, ਮੇਰੀ ਗੱਲ ਨੋਟ ਕਰ ਲਿਓ। ਜੇ ਅਕਾਲੀ ਦਲ ਸਾਫ਼ ਸੁਥਰੀ, ਨੌਜਵਾਨ, ਬਿਨਾਂ ਦਾਗ ਤੋਂ ਔਰ ਲੋਕਾਂ ਨੂੰ ਜਿਹੜੀ ਅਸੈਪਟ ਹੋਵੇ, ਇਸ ਤਰ੍ਹਾਂ ਦੀ ਲੀਡਰਸ਼ਿਪ ਦੇਣ 'ਚ ਕਾਮਯਾਬ ਹੋਇਆ।
ਹੂੰ ਸਹੀ ਹੈ।
ਮੇਰੀ ਗੱਲ ਨੋਟ ਕਰੋ ਕਿ ਲੋਕ ਰੈਡੀ ਨੇ, ਸਾਨੂੰ ਲਾਈਕ ਕਰਦੇ ਨੇ ਲੋਕ। ਲੋਕ ਕਹਿੰਦੇ ਆ ਅਕਾਲੀ ਦਲ ਬੜਾ ਵਧੀਆ ਹੈ, ਅਕਾਲੀ ਦਲ ਆਉਣਾ ਚਾਹੀਦਾ, ਪਰ ਜਿਹੜੀ ਲੀਡਰਸ਼ਿਪ ਅਕਾਲੀ ਦਲ ਦੀ ਹੈਗੀ, ਉਹਦੇ 'ਚ ਜਿਹੜੇ ਜਿਹੜੇ ਲੋਕਾਂ ਨੂੰ ਲੋਕ ਨਹੀਂ ਚਾਹੁੰਦੇ, ਉਹਨਾਂ ਨੂੰ ਸਟੈਪ ਡਾਊਨ ਕਰਕੇ ਨਵੀਂ ਲੀਡਰਸ਼ਿਪ ਨੂੰ ਮੌਕਾ ਦੇਵੇਗੀ ਜੇ ਅਕਾਲੀ ਦਲ, ਤਾਂ ਅਕਾਲੀ ਦਲ ਦਾ ਉਸ ਤਰ੍ਹਾਂ ਹੀ ਹੋਊਗਾ ਜਿਵੇਂ ਛਿਆਨਵੇਂ ਦੇ ਸੌ ਜਿੱਤਾਂਗੇ। ਤੁਸੀਂ ਦੇਖੀਓ ਇਹ ਗੱਲ, ਕਿਉਂਕਿ ਤੁਸੀਂ ਜਾਣਦੇ ਹੋ ਮਲੇਰਕੋਟਲਾ 'ਚ ਵੀ ਤੁਸੀਂ ਦੇਖਦੇ ਹੋ ਤੇ ਬਾਕੀ ਪੰਜਾਬ 'ਚ ਵੀ ਦੇਖਦੇ ਹੋ, ਐਂਟੀ ਸਰਕਾਰ ਤਾਂ ਹਵਾ ਹੈਗੀ, ਪਰ ਕਿਹਦੇ ਕੰਨੀ ਜਾਣੀ ਹੈ ਹਵਾ, ਉਹ ਨਹੀਂ ਲੋਕ ਡਿਸਾਈਡ ਕਰ ਪਾ ਰਹੇ। ਇਸ ਟਾਈਮ ਕਾਂਗਰਸ ਦਾ ਹੱਥ ਤੁਹਾਨੂੰ ਉੱਪਰ ਵੀ ਲੱਗ ਸਕਦਾ, ਪਰ ਉਹਨਾਂ ਦੇ ਅੰਦਰ ਵੀ ਬਹੁਤ ਕਲੇਸ਼ ਹੈ। ਲੋਕ ਕਹਿੰਦੇ ਆ ਕਿ ਅਕਾਲੀ ਦਲ 'ਚ ਆਵੇ, ਬਿਲਕੁਲ ਨਵੇਂ ਚਿਹਰੇ ਹੋਣ, ਪੜ੍ਹੇ ਲਿਖੇ, ਜਿਹੜੇ ਉਹਨੇ ਅੰਮ੍ਰਿਤਪਾਲ ਹੈ, ਲੋਕਾਂ ਨੂੰ ਅਲਟਰਨੇਟ ਮਿਲਿਆ, ਲੋਕਾਂ ਨੇ ਪਾਈਆਂ ਨਾ ਵੋਟਾਂ, ਭਾਈ ਸਰਬਜੀਤ ਖਾਲਸੇ ਨੂੰ ਪਾਈਆਂ ਨਾ।
ਜੀ।
ਤੁਸੀਂ ਦੇਖੋ ਨਾ, ਬੀਬੀ ਹਰਸਿਮਰਤ ਨੂੰ ਲੋਕ ਲਾਈਕ ਕਰਦੇ, ਉਹਨੂੰ ਪਾਈਆਂ ਨਾ, ਤਿੰਨ ਤਾਂ ਜਿੱਤ ਗਏ ਨਾ।
ਹੂੰ ਸਹੀ ਹੈ।
ਉਹਦੇ ਕਿੰਨੇ ਵਿਧਾਨ ਸਭਾ ਹਲਕੇ ਕਵਰ ਹੋ ਗਏ, ਕਿੰਨੇ ਵਿਧਾਨ ਸਭਾ ਹਲਕੇ ਜਿੱਤੇ ਹੋਣੇ ਨੇ, ਠੀਕ ਹੈ। ਇਸ ਲਈ ਲੋਕ ਤਾਂ ਲਾਈਕ ਕਰਦੇ ਨੇ, ਬਟ ਜਿੱਥੇ ਲੋਕਾਂ ਨੂੰ ਨਹੀਂ ਵਧੀਆ ਆਪਸ਼ਨ ਦਿਖਿਆ, ਲੋਕਾਂ ਨੇ ਨਹੀਂ ਪਾਈ, ਲੋਕਾਂ ਨੇ ਕਾਂਗਰਸ ਨੂੰ ਪਾਤੀ। ਆਮ ਆਦਮੀ ਪਾਰਟੀ ਤਾਂ ਫਿਰ ਵੀ ਨਹੀਂ ਪਾਈ ਕਿਤੇ। ਆਮ ਆਦਮੀ ਪਾਰਟੀ ਤਾਂ ਇੱਕ ਫੇਸਬੁੱਕ ਕੰਟੈਂਟ ਵਾਲੀ ਪਾਰਟੀ ਖਤਮ ਹੋ ਗਈ, ਇਹਦੇ ਅੱਲੇ ਪੱਲੇ ਕੁਛ ਨਹੀਂ। ਜਿਹੜੇ ਵੀ ਲੀਡਰ ਇਹਦੇ ਕੋਲ ਹੈਗੇ, ਤੁਸੀਂ ਮੈਨੂੰ ਕੋਈ ਦੱਸੋ ਜਿਹੜਾ ਆਮ ਆਦਮੀ ਪਾਰਟੀ ਦੀ ਸੋਚ ਕੀ ਹੈ? ਕੋਈ ਇਹਦੀ ਸੋਚ ਦਾ ਲੀਡਰ ਥੋੜੀ, ਇਹਨਾਂ ਕੋਲ ਤਾਂ ਰਿਜੈਕਟ ਮਾਲ ਹੈ। ਇਹ ਕਿਸੇ ਵੀ ਸਰਕਾਰ ਦੀਆਂ, ਸਾਡੀਆਂ ਜਾਂ ਕਾਂਗਰਸ ਦੇ ਖਿਲਾਫ ਜਿਹੜੀ ਹਵਾ ਸੀ, ਉਹਨੂੰ ਇਹ ਕੈਪਚਰ ਕਰਕੇ ਸਰਕਾਰ ਬਣਾ ਕੇ ਗਏ ਨੇ ਨਾ। ਇਹਨਾਂ ਦੀ ਆਪਣੀ ਤਾਂ ਕੋਈ ਉਹ ਨਹੀਂ, ਆਪਣੀ ਤਾਂ ਹੁਣ ਹੋਣੀ ਹੈ। ਹੁਣ ਤੁਸੀਂ ਦੇਖ ਲਓ ਕੀ ਕਾਟੋ ਕਲੇਸ਼ ਹੈ ਨਾ ਇਹਨਾਂ ਦਾ ਕੋਈ ਭਵਿੱਖ ਨਹੀਂ।
ਹੂੰ
ਇਹਨਾਂ ਦੇ ਵਿੱਚ ਜਿੰਨੇ ਲੀਡਰ ਨੇ, ਉਹ ਸਾਰੇ ਆਪਣੀ ਆਪਣੀਆਂ ਪਾਰਟੀਆਂ 'ਚ ਮੁੜ ਜਾਣੇ ਨੇ। ਉਹ ਆਲਰੇਡੀ ਆਪਣੀ ਆਪਣੀ ਪਾਰਟੀ ਦੇ ਵਿੱਚ ਤਾਰਾਂ ਜੋੜੀ ਬੈਠੇ ਨੇ, ਚਾਹੇ ਕੋਈ ਵੀ ਅਹੁਦਿਆਂ ਦੇ ਉੱਪਰ ਜਿਹੜੇ ਲੀਡਰ ਨੇ ਇੱਥੇ ਪੰਜਾਬ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਜਿਹੜੇ ਤੁਹਾਨੂੰ ਐਮਐਲਏ, ਮੰਤਰੀ, ਚੇਅਰਮੈਨ ਜਿਹੜੇ ਹੈਗੇ, ਉਹ ਉਹਨਾਂ ਨੂੰ ਪਤਾ ਹੈ ਕਿ ਇਹ ਤਾਂ ਹੁਣ ਖਤਮ ਹੈ ਕੰਮ, ਵੀ ਹੁਣ ਅਸੀਂ ਜਾ ਕੇ ਟਿਕਟ ਉਧਰੋਂ ਲੈ ਲਈਏ, ਬਟ ਨਾ ਕਾਂਗਰਸ ਨੇ ਦੇਣਾ, ਸਾਡੇ ਵਾਲਾ ਤਾਂ ਗੱਲ ਹੀ ਨਹੀਂ। ਸਾਡੇ ਕੰਨੀਓ ਤਾਂ ਸੌ ਪਰਸੈਂਟ ਇਹ ਗੱਲ ਦੇਖੋ, ਅਯਾਲੀ ਸਾਹਿਬ ਵੀ ਕਹਿ ਚੁੱਕੇ, ਝੁੰਦਾ ਸਾਹਿਬ ਨਾਲ ਵੀ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਕਿ ਅਸੀਂ ਤਾਂ ਇਸ ਤਰ੍ਹਾਂ ਦੇ ਬੰਦੇ ਲਿਆਉਣੇ ਨੇ ਜਿਨ੍ਹਾਂ ਦੇ ਖਿਲਾਫ ਬਿਲਕੁਲ ਕੋਈ ਗੱਲ ਨਾ ਹੋਵੇ, ਜਿਹੜੇ ਬਿਲਕੁਲ ਸਾਫ਼ ਸੁਥਰੇ ਪੜ੍ਹੇ ਲਿਖੇ ਅਕਸ ਦੇ ਹੋਣ, ਨੌਜਵਾਨ ਸਿੱਖੀ ਸਰੂਪ ਦੇ ਵਿੱਚ ਹੋਣ, ਜਿਨ੍ਹਾਂ ਨੂੰ ਲੋਕ ਲਾਈਕ ਕਰਨ।
ਹੂੰ
ਜੇ ਲੋਕ ਲਾਈਕ ਕਰਨਗੇ ਤਾਂ ਸਾਡੀ ਸਰਕਾਰ ਤਾਂ ਕੀ, ਮੈਂ ਕਹਿੰਦਾ ਸੌ ਸੀਟ ਤੋਂ ਵੱਧ ਸੌ ਜਿੱਤਾਂਗੇ ਅਸੀਂ ਆਰਾਮ ਨਾਲ, ਸੌ ਸੀਟ ਤਾਂ ਪੱਟ ਤੇ ਪਈ ਹੈ। ਜਿਸ ਤਰ੍ਹਾਂ ਇਹ ਹਵਾ ਚੱਲੀ ਉਸ ਤਰ੍ਹਾਂ ਚੱਲਣੀ ਹੈ, ਤੁਸੀਂ ਦੇਖਿਓ।
ਜੀ।
ਅਰੇ ਪੰਜਾਬ ਦੇ ਲਈ ਬਹੁਤ ਜ਼ਰੂਰੀ ਹੈ, ਮੈਂ ਸਾਰਿਆਂ ਦਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਨੂੰ ਜੇ ਬਚਾਉਣਾ ਤਾਂ ਇਸ ਤਰ੍ਹਾਂ ਦੀ ਪਾਰਟੀ ਨੂੰ ਜਿਤਾਇਓ ਜਿਹਦੇ ਵਿੱਚ ਇਸ ਤਰ੍ਹਾਂ ਦੇ ਲੋਕ ਹੋਣ ਜਿਹੜੀ ਤੁਹਾਡੀ ਆਵਾਜ਼ ਦਿੱਲੀ ਤੱਕ ਬਿਨਾਂ ਰੁਕੇ ਜਾਵੇ, ਨਾ ਕਿਸੇ ਤੋਂ ਪਰਮਿਸ਼ਨ ਲੈ ਕੇ ਬੋਲਣਾ ਪਵੇ।
ਠੀਕ ਹੈ ਨਾ?
ਜੀ।
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਿਰਫ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹਦੇ ਵਿੱਚ ਤੁਸੀਂ ਇਸ ਤਰ੍ਹਾਂ ਗੱਲ ਕਰ ਸਕਦੇ ਹੋ, ਹੋਰ ਕਿਸੇ ਚ ਦਿੱਲੀ ਦੇ ਖਿਲਾਫ ਤੁਸੀਂ ਗੱਲ ਕਰ ਹੀ ਨਹੀਂ ਸਕਦੇ। ਹੁਣ ਤੁਸੀਂ ਦੱਸੋ ਮੈਨੂੰ ਭਾਖੜਾ ਦਾ ਕੀ?
ਵੈਸੇ ਅਰਫਾਤ ਸਾਹਿਬ, ਮੈਂ ਮੈਂ ਇੱਥੇ ਇੱਥੇ ਤੁਹਾਨੂੰ ਟੋਕੂੰਗਾ, ਬੜੀ ਲੰਬੀ ਤੁਸੀਂ ਮਤਲਬ ਗੱਲ ਕੀਤੀ ਹੈ, ਲੇਕਿਨ ਅਗਰ ਮੈਂ ਦੇਖਾਂ ਕਿ ਮਤਲਬ ਸਿਰਫ ਕੁਝ ਕੁ ਸੀਟਾਂ ਆਉਣੀਆਂ, ਕੁਝ ਕੁ ਸੀਟਾਂ ਤੇ ਪਾਰਟੀ ਦਾ ਸਿਮਟ ਜਾਣਾ ਔਰ ਇੰਨੀ ਡਿਸਲਾਈਕਿੰਗ ਆਪਾਂ ਮੰਨ ਕੇ ਚੱਲਦੇ ਹਾਂ ਕਿ ਅਕਾਲੀ ਦਲ ਦੀ ਹੋਈ, ਫਿਰ ਵੀ ਇੰਨੇ ਹੌਸਲੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਵਾਂਗੇ, ਕੀ ਮਤਲਬ ਲੱਗਦਾ ਤੁਹਾਨੂੰ ਵੀ ਇਹ ਪੋਸੀਬਲ ਹੈ?
ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਪਾਂ ਪੰਜ ਛੇ ਸਾਲ ਪਹਿਲਾਂ ਜਾਂਦੇ ਹਾਂ, ਤੁਸੀਂ ਇਹ ਗੱਲ ਸੋਚ ਸਕਦੇ ਵੀ ਆਮ ਆਦਮੀ ਪਾਰਟੀ ਸਰਕਾਰ ਬਣੂਗੀ?
ਜੀ। ਹਾਂ, ਉਹ ਤਾਂ ਐਂਟੀ ਇਨਕੰਬੈਂਸੀ ਸੀਗੀ ਸਰ ਜਿਹੜੀ ਮਤਲਬ ਲੋਕਾਂ ਨੇ ਕਿਹਾ ਸੀ।
ਐਂਟੀ ਖਿਲਾਫ ਦੀ ਲੈ ਗਏ। ਹੁਣ ਜਿਹੜੀ ਤੁਹਾਡੀ ਸਵਾਲ ਹੈ ਨਾ ਕਿ ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ ਨਹੀਂ, ਜੇ ਅਕਾਲੀ ਦਲ ਦੇ ਖਿਲਾਫ ਅੱਜ ਲੋਕ ਹੁੰਦੇ ਤਾਂ ਅੰਮ੍ਰਿਤਪਾਲ ਨਾ ਜਿੱਤਦੇ, ਭਾਈ ਸਰਬਜੀਤ ਸਿੰਘ ਖਾਲਸਾ ਨਾ ਜਿੱਤਦੇ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਅਕਾ ਕੁਝ ਤਾਂ ਲੋਕਾਂ 'ਚ ਹੈਗੀ ਨਾ, ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਬਟ ਲੋਕ ਕਹਿੰਦੇ ਵੀ ਇਹ ਲੀਡਰਸ਼ਿਪ ਸਾਨੂੰ ਨਹੀਂ ਪਸੰਦ। ਮੈਂ ਤੁਹਾਨੂੰ ਟਰੂਡੋ ਸਾਹਿਬ ਦੀ ਇੱਥੇ ਐਗਜ਼ਾਮਪਲ ਦੇ ਕੇ ਹਟਿਆ, ਉਹ ਪਿੱਛੇ ਹੋਏ ਚਾਰ ਮਹੀਨਿਆਂ ਦੇ ਵਿੱਚ ਸਰਕਾਰ ਬਣਾ ਗਏ ਨਾ।
ਹੂੰ।
ਚਲੋ ਆਪਾਂ ਕਹਿੰਦੇ ਵੀ ਇਹ ਤੁਹਾਡਾ ਇੰਡੀਆ ਹੈ, ਪੰਜਾਬ ਹੈ, ਇਹ ਅਲੱਗ ਹੈ।
ਹੂੰ।
ਤੁਸੀਂ ਦੱਸੋ ਮੈਨੂੰ, ਰਾਹੁਲ ਗਾਂਧੀ ਪਿੱਛੇ ਹਟੇ, ਸਟੈਪ ਡਾਊਨ, ਕਿੰਨਾ ਵਧੀਆ ਉਹਨਾਂ ਨੇ ਪ੍ਰਦਰਸ਼ਨ ਕਰਿਆ ਲੋਕ ਸਭਾ 'ਚ।
ਜੀ।
ਮੈਂ ਕਾਂਗਰਸੀ ਨਹੀਂ ਹੈਗਾ, ਬਟ ਉਹਨਾਂ ਨੇ ਪ੍ਰਦਰਸ਼ਨ ਕਿੰਨਾ ਵਧੀਆ ਕਰਿਆ, ਦੱਸੋ ਮੈਨੂੰ ਕਿਉਂ ਕਰਿਆ? ਕਿਉਂਕਿ ਆਪ ਪਿੱਛੇ ਹੋ ਗਏ, ਖੜਗੇ ਨੂੰ ਅੱਗੇ ਲਿਆਏ, ਜਦ ਕਿ ਤੁਸੀਂ ਸਾਨੂੰ ਸਾਰੇ ਜਾਣਦੇ ਆ ਵੀ ਕਾਂਗਰਸ ਚਲਾਉਂਦਾ ਕੌਣ ਹੈ।
ਹੂੰ, ਫੈਕਟ ਹੈ।
ਇਸ ਲਈ ਜੋ ਲੋਕਾਂ ਦੀ ਸੋਚ ਹੈ ਨਾ ਜੀ, ਅਕਾਲੀ ਸੋਚ ਨਹੀਂ ਖਤਮ ਹੋਈ, ਸਿਰਫ ਲੋਕ ਥੋੜਾ ਲੀਡਰਸ਼ਿਪ ਤੋਂ, ਕਈ ਲੀਡਰ ਵੀ ਚੰਗੇ ਨੇ, ਸਾਰੇ ਲੀਡਰ ਥੋੜੀ ਮਾੜੇ ਨੇ, ਪਹਿਲਾਂ ਹੀ ਨੇ ਪੁਰਾਣੇ ਲੀਡਰ ਨੇ ਜਿਹੜੇ ਜਿਹੜੇ ਲੋਕ ਲੀਡਰ ਅੱਗੇ ਨੇ ਨਾ, ਸਰਦਾਰ ਸੁਖਬੀਰ, ਮੈਂ ਵੀ ਟੂ ਫਰੈਂਕ ਕਹਿ ਦਿੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਲੋਕ ਇਹ ਚਾਹੁੰਦੇ ਸੀਗੇ ਕਿ ਇਹ ਪਿੱਛੇ ਹੋ ਜਾਣ, ਉਹ ਵੀ ਹੋਣਾ ਚਾਹੁੰਦੇ ਸੀਗੇ, ਬਟ ਜਿਹੜੇ ਉਹਨਾਂ ਦੇ ਆਲੇ ਦੁਆਲੇ ਪੰਜ ਚਾਰ ਬੰਦੇ ਨੇ ਨਾ ਜੀ, ਉਹਨਾਂ ਦੀ ਆਪਣੀ ਦੁਕਾਨਦਾਰੀ ਬੰਦ ਹੁੰਦੀ ਹੈ, ਇਸ ਲਈ ਉਹ ਉਹਨਾਂ ਨੂੰ ਨਹੀਂ ਪਿੱਛੇ ਹੋਣ ਦਿੰਦੇ। ਇਸ ਕਰਕੇ ਅਕਾਲੀ ਦਲ ਦਾ ਹਾਲ ਹੈ। ਜੇ ਅਕਾਲੀ ਦਲ ਇੱਕ ਹੋ ਜਵੇ ਤੇ ਥੋੜਾ ਜਿਹਾ ਸੁਖਬੀਰ, ਦੇਖੋ ਸੁਖਬੀਰ ਬਾਦਲ ਦਾ ਮੈਂ ਕੋਈ ਵਿਰੋਧੀ ਨਹੀਂ ਹੈਗਾ, ਮੈਂ ਤਾਂ ਉਹਨਾਂ ਨੂੰ ਇੰਨਾ ਕੁ ਲਾਈਕ ਕਰਦਾ ਕਿ ਮੈਂ ਉਹਨਾਂ ਦਾ ਫੈਨ ਆ ਇੱਕ ਤਰ੍ਹਾਂ ਦਾ, ਕਿਉਂਕਿ ਉਹਨਾਂ ਦਾ ਜੋ ਕੰਮ ਕਰਿਆ ਨਾ ਜੀ ਪੰਜਾਬ ਦੇ ਵਿੱਚ, ਉਹ ਲਾ ਮਿਸਾਲ ਨੇ, ਉਹ ਇੱਕ ਵਿਜ਼ਨ ਵਾਲਾ ਬੰਦਾ ਹੈ। ਬਟ ਜੇ ਆਪਾਂ ਧਾਰਮਿਕ ਪੱਖ ਲਈਏ ਤਾਂ ਉਹ ਧਾਰਮਿਕ ਬਿਲਕੁਲ ਹੀ ਧਾਰਮਿਕ ਪੱਖ ਦੇ ਵਿੱਚ ਉਹ ਕਾਮਯਾਬ ਨਹੀਂ ਹੋਏ ਸਰਕਾਰ ਦੇ ਵਿੱਚ। ਇਸ ਲਈ ਇਸ ਲਈ ਜਿਹੜਾ ਇਹ ਗੱਲ ਹੈ, ਤੁਸੀਂ ਉਹ ਕਰਿਓ ਕਿ ਇਨਸ਼ਾਅੱਲਾ ਇਹ ਵਧੀਆ ਹੋਣਾ ਪੰਜਾਬ ਲਈ। ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਨੌਜਵਾਨ ਅੱਗੇ ਆਉਣ, ਜਿਹੜੇ ਨੌਜਵਾਨ ਕੁਝ ਕਰਨਾ ਚਾਹੁੰਦੇ ਆ ਪੰਜਾਬ ਲਈ, ਜਜ਼ਬਾ ਰੱਖਦੇ ਆ, ਚਾਹੇ ਮੁਸਲਮਾਨ ਨੇ, ਹਿੰਦੂ ਹੈ, ਸਿੱਖ ਤਾਂ ਹੈ ਹੀ ਸਾਡੇ ਨਾਲ, ਤੇ ਉਹ ਅੱਗੇ ਆਉਣ, ਸਾਫ਼ ਸੁਥਰੀ ਲੀਡਰਸ਼ਿਪ ਹੈ ਜਿਹੜੀ ਉਹ ਭਰਤੀ ਕਰੇ, ਸਾਫ਼ ਸੁਥਰੀ ਲੀਡਰਸ਼ਿਪ ਭਰਤੀ ਕਰਕੇ ਉਹਨਾਂ ਵਿੱਚੋਂ ਅਸੀਂ ਲੀਡਰ ਚੁਣਾਂਗੇ, ਨਵੇਂ ਇੱਕ ਜੋਸ਼ ਦੇ ਨਾਲ ਅਕਾਲੀ ਦਲ ਆਊਗਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਵੀ ਬਣਾਵਾਂਗੇ। ਤੇ ਜਿਹੜਾ ਜਿਹੜਾ ਭ੍ਰਿਸ਼ਟਾਚਾਰ ਹੋਇਆ ਇਹ ਪੰਜ ਸਾਲ 'ਚ, ਇਹਨਾਂ ਨੇ ਤਾਂ ਜ਼ੋਰ ਲਾ ਲਿਆ ਕੱਢਣ ਨੂੰ, ਕਦੇ ਮਜੀਠੀਆ ਸਾਹਿਬ ਦਾ, ਕਦੇ ਸੁਖਬੀਰ ਜੀ ਦਾ, ਇਹਦਾ ਇੱਕ ਕੱਖ ਨਹੀਂ ਕਰ ਸਕੇ, ਨਾ ਇਹ ਕਰ ਸਕਦੇ ਨੇ। ਠੀਕ ਹੈ ਜੀ, ਇਹਦਾ ਗੱਲਾਂ ਹੀ ਕਰ ਸਕਦੇ ਆ, ਕਿਉਂਕਿ ਇਹਨਾਂ ਨੇ ਫੇਸਬੁੱਕ ਦਾ ਕੰਟੈਂਟ ਬਣਾਉਣਾ ਹੁੰਦਾ, ਦੋ ਦੋ ਦਿਨ ਸੁੱਖ ਵਿਲਾਸ ਤੇ ਬਣਾ ਲਿਆ, ਚਾਰ ਦਿਨ ਮਜੀਠੀਆ ਤੇ ਬਣਾ ਲਿਆ, ਕਦ ਕੱਖ ਹੁੰਦਾ ਨਹੀਂ ਇਹਨਾਂ ਤੋਂ, ਨਾ ਇਹਨਾਂ ਤੋਂ ਅੰਦਰ ਹੋਣੇ ਸਾਰੀ ਜ਼ਿੰਦਗੀ। ਜੇ ਦੁਬਾਰਾ ਵੀ ਆ ਜਾਣ ਤਾਂ ਵੀ ਇਹ ਅੰਦਰ ਨਹੀਂ ਕਰ ਸਕਦੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਕੋਈ ਗਲਤ ਨਹੀਂ ਕਰਿਆ। ਇਹਨਾਂ ਨੇ ਜੋ ਜੋ ਕਰਿਆ ਉਹ ਇੱਕ ਇੱਕ ਚੀਜ਼ ਗਲਤ ਹੈ, ਇਹਨਾਂ ਨੇ ਭ੍ਰਿਸ਼ਟਾਚਾਰ ਕਰਿਆ। ਤੁਸੀਂ ਦੱਸੋ ਮੈਨੂੰ ਕੀ ਸੀਗੇ, ਕੀ ਬਣ ਗਏ ਇਹ,
ਹੂੰ
ਕੀ ਸੀ ਕੀ ਬਣ ਗਏ? ਤੁਸੀਂ ਵੀ ਦੇਖਦੇ ਹੋ ਲੋਕਲ ਸਾਰਾ ਸਿਸਟਮ, ਕੀ ਸੀਗੇ ਕੀ ਬਣ ਗਏ। ਇਹ ਸਾਰੀਆਂ ਚੀਜ਼ਾਂ ਦਾ ਇਹਨਾਂ ਨੂੰ ਹਿਸਾਬ ਦੇਣਾ ਪਊਗਾ, ਇਹਨਾਂ ਨੂੰ ਭੱਜਣ ਨਹੀਂ ਦਿਆਂਗੇ। ਇਹ ਸਾਰਿਆਂ ਦੀ ਪ੍ਰੋਪਰ ਇਨਕੁਆਇਰੀ ਹੋ ਕੇ ਜੋ ਜੋ ਵੀ ਇਹਨਾਂ ਦੇ ਖਿਲਾਫ ਬਣਦੀ ਹੋਈ ਕਾਰਵਾਈ ਆ ਉਹ ਜ਼ਰੂਰ ਹੋਊਗੀ। ਮੈਂ ਇਹ ਤੁਹਾਨੂੰ ਪੂਰੀ ਜਿਹੜਾ ਹੈਗਾ ਸ਼ੋਰ ਹੋ ਕੇ ਕਹਿਣਾ ਕਿ ਇਹ ਆਪਣੇ ਕਰੀ ਦੀ ਭਰਨਗੇ ਇੱਥੇ, ਕਿਉਂਕਿ ਇਹਨਾਂ ਨੇ ਕਿਸੇ ਨਾਲ ਚੰਗੀ ਨਹੀਂ ਕਰੀ। ਇਹਨਾਂ ਨੇ ਹਮੇਸ਼ਾ ਹਰ ਚੀਜ਼ ਦੇ ਵਿੱਚ ਚੀਪ ਪਬਲਿਸਿਟੀ ਭਾਲੀ ਹੈ, ਹੋਰ ਕੁਝ ਨਹੀਂ। ਇਹਨਾਂ ਦੀ ਨਾ ਕੋਈ ਆਈਡੀਓਲੋਜੀ ਹੈ, ਨਾ ਕੋਈ ਇਹਨਾਂ ਦੇ ਕੋਲ ਲੀਡਰਸ਼ਿਪ ਹੈ, ਸਾਰੀ ਦੁਨੀਆ ਪਾਰਟੀਆਂ ਦੀ ਹੈ, ਉਹਨਾਂ ਨੇ ਮੁੜ ਮੜ ਜਾਣੀ ਹੈ। ਐਮਸੀਆਂ ਤੋਂ ਲੈ ਕੇ ਐਮਐਲਏ ਤੱਕ ਸਭ ਭੱਜ ਜਾਣੇ ਨੇ ਇਹਨਾਂ ਦੇ, ਇਹਨਾਂ ਤੋਂ ਟਿਕਟ ਲੈਣ ਵਾਲੇ ਬੰਦੇ ਨਹੀਂ ਲੱਭਣੇ ਇਹਨਾਂ ਨੂੰ।
ਠੀਕ ਹੈ ਅਰਫਾਤ ਸਾਹਿਬ, ਬੜੀ ਲੰਬੀ ਗੱਲਬਾਤ ਹੋ ਗਈ ਤੁਹਾਡੇ ਨਾਲ, ਬੜਾ ਮਤਲਬ ਇੱਕ ਅੱਛਾ ਡਿਸਕਸ਼ਨ ਰਿਹਾ, ਤੁਹਾਡੀ ਪਾਰਟੀ ਦੇ ਬਾਰੇ ਜਾਣਿਆ ਔਰ ਜੋ ਸਿਨੈਰੀਓ ਕੈਨੇਡਾ ਦੇ ਵਿੱਚ ਹੈ ਉਹਦੇ ਬਾਰੇ ਜਾਣਿਆ ਔਰ ਉੱਥੇ ਦੇ ਜੋ ਨਵੀਂ ਬਣੀ ਸਰਕਾਰ ਹੈ ਉਹਦੇ ਬਾਰੇ ਜਾਣਿਆ, ਔਰ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੰਦੇ ਰਹਿੰਦੇ ਹੋ ਔਰ ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਦੇ ਵਿੱਚ ਨਾ ਜੀ ਮੈਂ ਇੱਕ ਆਪਣਾ ਸੁਨੇਹਾ ਜਿਹੜਾ ਮਲੇਰਕੋਟਲੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਦੇਣਾ ਜ਼ਰੂਰ ਚਾਹੂੰਗਾ ਕਿ ਆਪਣੀ ਆਪਣੀ ਨੈਗੇਟਿਵਿਟੀ ਹੈ ਅੰਦਰੋਂ ਕੱਢ ਕੇ ਪੋਜ਼ਿਟਿਵ ਗੱਲਾਂ ਦੇਖਿਆ ਕਰੋ।
ਪਲੀਜ਼ ਪਲੀਜ਼ ਪਲੀਜ਼
ਦੇਖਿਆ ਕਰੋ ਕਿ ਕਿਹੜੀ ਸਰਕਾਰ ਨੇ ਕਿਹੜੇ ਚੰਗੇ ਕੰਮ ਕਰੇ ਆ। ਮਾੜੇ ਕੰਮ ਹਰ ਬੰਦੇ ਤੋਂ ਹੁੰਦੇ ਨੇ, ਜੇ ਕਿਸੇ ਸਰਕਾਰ ਨੇ ਚੰਗੇ ਕੰਮ ਕਰੇ ਆ, ਚਾਹੇ ਉਹ ਕੋਈ ਵੀ ਆ, ਉਹਨੂੰ ਐਪਰੀਸ਼ੀਏਟ ਕਰੋ, ਠੀਕ ਹੈ।
ਜੀ।
ਦੂਸਰੀ ਗੱਲ, ਇੱਕ ਮਲੇਰਕੋਟਲੇ ਦਾ ਨੌਜਵਾਨ ਜੋ ਮੈਂ ਦੇਖ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ, ਅਹ ਸਾਡੇ ਸਾਬਕਾ ਐਮਸੀ ਬੇਅੰਤ ਕਿੰਗਰ ਜੀ ਦਾ ਬੇਟਾ ਜਿਹੜਾ ਵਕੀਲ ਹੈ, ਉਹਨੇ ਆਪਣੇ ਜਜ਼ਬੇ ਦੇ ਨਾਲ ਦੇਖੋ ਤੁਸੀਂ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਲਈ ਕਿੰਨਾ ਉਦਮ ਕਰ ਰਿਹਾ, ਉਹ ਕਿੰਨਾ ਵਧੀਆ ਕਰ ਰਿਹਾ ਉਹ, ਹਨਾ।
ਹੂੰ ਹਾਂਜੀ। ਹੂੰ
ਇਸ ਤਰ੍ਹਾਂ ਦੇ ਕੰਮ ਕਰੋ ਜਿਹਦੇ ਨਾਲ ਤੁਹਾਡੇ ਸ਼ਹਿਰ ਨੂੰ ਫਾਇਦਾ ਹੋਵੇ। ਪੜ੍ਹਾਈਆਂ ਨਹੀਂ, ਪੜ੍ਹ ਕੇ ਕੀ ਕਰਨਾ? ਜੇ ਮੈਂ ਉਸ ਨੌਜਵਾਨ ਦੀ ਮੇਰੀ ਗੱਲ ਨਹੀਂ ਹੋਈ ਹਾਲੇ ਬੇਅੰਤ ਜੀ ਨਾਲ ਇਸ ਮਾਮਲੇ ਤੇ, ਬਟ ਮੈਂ ਉਹਨੂੰ ਮੁੰਡੇ ਨੂੰ ਐਪਰੀਸ਼ੀਏਟ ਕਰਦਾ।
ਹੂੰ
ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਕਿ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਜਾਓ। ਇਹ ਜੋ ਵੀ ਸਰਕਾਰਾਂ ਗਲਤ ਕਰਦੇ ਦੇ ਖਿਲਾਫ ਆਵਾਜ਼ ਚੱਕੋ, ਜੋ ਚੰਗਾ ਕਰਦਾ ਉਹਨੂੰ ਐਪਰੀਸ਼ੀਏਟ। ਤੇ ਜਿਹੜਾ ਵੀ ਤੁਹਾਨੂੰ ਲੱਗਦਾ ਕਿ ਮੈਂ ਪੋਲਿਟਿਕਸ 'ਚ ਇਹ ਨਾ ਸੋਚੋ ਵੀ ਇਹ ਗੰਦ ਹੈ, ਇਹ ਨਾ ਸੋਚੋ।
ਬਿਲਕੁਲ।
ਜੋ ਬੰਦੇ 'ਚ ਲੱਗਦਾ ਵੀ ਮੇਰੇ 'ਚ ਹੈਗੀ ਇਸ, ਮੈਂ ਜਾ ਸਕਦਾ, ਤਾਂ ਉਹਨੂੰ ਖੁੱਲ੍ਹ ਕੇ ਪੋਲਿਟਿਕਸ 'ਚ ਆਉਣਾ ਚਾਹੀਦਾ ਹੈ, ਆਪਣੇ ਹਲਕੇ ਦੇ ਲਈ, ਆਪਣੇ ਲੋਕਾਂ ਦੇ ਲਈ ਡਟ ਕੇ ਖੜਨਾ ਚਾਹੀਦਾ ਹੈ। ਆਪਣੇ ਅੰਦਰ ਨੈਗੇਟਿਵਿਟੀ ਕੱਢ ਕੇ ਪੋਜ਼ਿਟਿਵ ਗੱਲਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਇਹ ਜ਼ਮਾਨਾ ਜਿਹੜਾ, ਇਹ ਪੋਜ਼ਿਟਿਵ ਗੱਲਾਂ ਜੇ ਤੁਸੀਂ ਕਰੋਗੇ ਤੁਹਾਡੀ ਸਿਹਤ ਵੀ ਚੰਗੀ ਰਹੂਗੀ ਤੇ ਦੂਸਰਾ ਵੀ ਲੋਕ ਜਿਹੜਾ ਹੈਗਾ ਉਹ ਚੰਗਾ ਸੁਨੇਹਾ ਜਾਊਗਾ। ਨੈਗੇਟਿਵਿਟੀ ਤਾਂ ਯਾਰ ਸਾਰੇ ਪਾਸੇ ਹੀ ਹੈ, ਇਸ ਲਈ ਪੋਜ਼ਿਟਿਵ, ਬੀ ਪੋਜ਼ਿਟਿਵ ਤੇ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਸਪੋਰਟ ਕਰੋ ਜਿਹੜੇ ਲੋਕ ਲੋਕਾਂ ਦੀ ਗੱਲ ਕਰਦੇ ਨੇ ਤੇ ਆਪਣੇ ਸ਼ਹਿਰ ਲਈ ਕੁਝ ਕਰਨਾ ਚਾਹੁੰਦੇ ਨੇ।
ਬਿਲਕੁਲ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਅਰਫਾਤ ਸਾਹਿਬ ਗੱਲ ਕਰਨ ਵਾਸਤੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਕੋਲੋਂ ਸਮਾਂ ਲੈਂਦੇ ਰਹਾਂਗੇ, ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, thank ਯੂ.
ਤੁਹਾਡਾ ਤੁਹਾਡਾ ਤੇ ਤੁਹਾਡੇ ਚੈਨਲ ਦਾ ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਇੰਨੇ ਦੂਰ ਬੈਠਿਆਂ ਨੂੰ ਯਾਦ ਕਰਦੇ ਹੋ ਤੇ ਆਪਣਿਆਂ ਦੇ ਨਾਲ ਗੱਲ ਕਰਨ ਦਾ ਮੌਕਾ ਦਿੰਦੇ ਹੋ ਜੀ। ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।
ਅਸਲਾਮ।
Thank you sir, thank you, thanks a lot. Thank thank you.
Thank you.